ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ 'ਚ। ਪਹੁੰਚੇ ਵੀ ਆ ਮੋਟਰ ਉੱਪਰ। ਰਾਤ ਬੁਖਾਰ ਜ਼ੁਕਾਮ ਨੇ ਢਾਲੇ ਥੋੜਾ ਜਿਹਾ, ਸਰੀਰ ਅੱਜ ਡਾਊਨ ਆ। ਭਈਏ ਗੰਨਾ ਬੰਨਣ ਲੱਗੇ ਤੇ ਅੱਜ ਜਿਹੜਾ ਰਹਿ ਗਿਆ ਤਾਂ ਕੱਲ ਮੈਂ ਚੱਲ ਉਹਨਾਂ ਨੂੰ ਚਾਹ ਚੂ ਦੇ ਆਈਏ। ਮਗੀ ਭਲਵਾਨ ਸਾਹਿਬ ਸਾਡੇ ਕੱਖ ਵੱਢ ਰਹੇ ਅੱਜ।
ਕੀ ਗੱਲ ਜੀ?
ਹੋਰ ਬੂਟਿਆਂ 'ਚ ਕੱਖਾਂ ਦਾ ਹੈ ਤਾਂ ਕੁਛ ਨਹੀਂ ਯਾਰ।
ਉਹ ਮਹਾ ਉਲਝ ਜਾਣਾ, ਫਿਰ ਵੱਢ ਲਈਏ ਪਹਿਲਾਂ ਪਹਿਲਾਂ।
ਨਹੀਂ ਵੱਢਣਾ ਤਾਂ ਪੈਣਾ ਹੀ ਆ, ਹੁਣ ਪਾਉਣਾ ਤਾਂ ਪੈਣਾ ਕੋ ਡੰਗਰਾਂ ਨੂੰ। ਉਹ ਗੱਲ ਕਰਦਾ।
ਉਹ ਫਿਰ ਵਧਿਆ ਹੋਇਆ ਉਲਝ ਜਾਣਾ, ਮੈਂ ਤਾਂ ਵੱਢਣ ਲੱਗਿਆ।
ਅੱਛਾ, ਵਧਣ ਦੇਣਾ ਹੀ ਨਹੀਂ, ਪਹਿਲਾਂ ਪਹਿਲਾਂ ਹੀ ਨਿਬੇੜਤਾ,
ਹਾਂ, ਉਹ ਮਹਾ ਉਲਝ ਨਾ ਜਾਵੇ।
ਛੋਟਾ ਛੋਟਾ ਜੀ ਨਿਬੇੜਤਾ। ਪੰਡ ਤਾਂ ਤਗੜੀ ਵੱਢੀ ਬੈਠਾ,
ਉਰੇ ਚੋਈ ਚੱਲ ਪੈਣੀ।
ਉਹ ਸਿਰੇ ਤੇ ਵੱਢ ਕੇ ਆਇਆ ਵਾ ਹੈ।
ਹਾਂ, ਮਹਾ ਪਾਣੀ ਫਿਰ ਖਰਾਬ ਹੋ ਜਾਣਾ ਜਮਾ।
ਨਾ ਨਾ ਠੀਕ ਆ,
ਮੀਂਹ ਵੀ ਅੱਜ ਲੱਗਦਾ ਪੈ ਜੂਗਾ।
ਪੈ ਜੂ ਅੱਜ।
ਕਿਣੀ ਇਹ ਤਾਂ ਗਿਰਨ ਲੱਗ ਗਈ।
ਗਿਰਦੀਆਂ ਤੇ ਹੈਗੀਆਂ, ਉਹ ਤਾਂ ਕੱਲ ਵੀ ਸਵੇਰੇ ਗਿਰਨ ਲੱਗ ਗਈਆਂ ਦੀ ਟਾਈਮ ਪਿਆ ਫੇਰ ਨਹੀਂ ਹੈਗਾ।
ਜਾਣੀ ਕਿ ਤੂੰ ਪਾਉਣ ਦੇ ਹੱਕ 'ਚ ਨਹੀਂ ਹੈ।
ਕੌਣ?
ਤੂੰ
ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ, ਮੇਰੇ ਕਹੇ ਤੇ ਨਾ ਉਹਨੇ ਪੈਣਾ ਨਾ ਹਟਣਾ। ਜੇ ਇੱਕਣਾ ਜੇ ਕਿਸੇ ਦੇ ਕਹੇ ਤੇ ਲੱਗਿਆ ਹੁੰਦਾ ਫਿਰ ਚੌਲਾਂ ਕੇ ਰੋਜ਼ ਨਾ ਪੈ ਜਾਂਦਾ।
ਕਹਿ ਵੀ ਪੈ ਭਾਈ।
ਉਹ
ਲੈ, ਕਹਿਣਾ ਤਾਂ ਚਾਹੀਦਾ ਤੈਨੂੰ।
ਕਹਿ ਦਿੰਦੇ ਆ ਭਾਈ ਪੈ ਜਾ ਮਹਾਰਾਜ, ਚੱਲ ਇੱਧਰ ਨਾ ਪੈ ਸਾਡੇ ਕਿ ਨਹੀਂ, ਆਦੋ ਵਾਲੇ ਪੈ ਜਾ ਸਾਰੇ ਪਾਸੇ ਜਿੱਧਰ ਹੋਰ ਪਾਣੀ ਚਾਹੀਦਾ।
ਮੈਂ ਕਿਹਾ ਚੋਈ ਚੋਈ ਵਾਲੇ ਚ ਨਾ ਪੈ ਗਿਆ।
ਸਾਡੇ ਤਾਂ ਅੱਗੀ ਚੋਈ ਚੱਲਦੀ ਆ, ਉਹ ਵੀ ਕਹਿੰਦਾ ਵੀ ਆਦੋ ਵਾਲੇ ਪੈ ਜਾ ਜਿੱਧਰ ਚਾਹੀਦਾ।
ਲੱਗ ਗਿਆ, ਦੇਖ ਲੈ, ਜਦ ਭੱਜਣਾ ਪੈ ਜਾਣਾ ਤੈਨੂੰ, ਦੱਸਤਾ ਮੈਂ।
ਭੱਜਣਾ ਤਾਂ ਪੈਣਾ ਹੀ ਆ।
ਭਰ ਗਈ ਖੱਤੀ ਜੀ।
ਖੱਤੀ ਭਰੀ ਵੀ ਉਹ ਬਸ ਥੋੜੀ ਜਿਹੀ ਰਹਿੰਦੀ ਆ, ਉਹ ਗਿਆ ਉਧਰ ਨੂੰ ਛੱਡਣ।
ਚੱਲ ਵੀ ਬਾਸਮਤੀ ਕਿ ਨਹੀਂ?
ਬਾਸਮਤੀ ਚੱਲ ਤਾਂ ਪਈ ਸਿੱਧੀ ਬਹੁਤ ਆ। ਚੱਲ ਕੋਈ ਨਹੀਂ, ਖਾਣ ਵਾਸਤੇ ਤਾਂ ਹੋਊਗੀ ਉਹ।
ਆਪਾਂ ਨੇ ਕਿਹਾ ਵੀ ਦਸ ਦਿਨ ਬਾਅਦ ਦਿਖਾਉਂਗੇ, ਹਲੇ ਦਸ ਦਿਨ ਹੋਏ ਨਹੀਂ।
ਨਾ ਉਹ ਚੱਲ ਬਹੁਤ ਵਧੀਆ ਪਈ
ਹਾਂ,
ਹੈ, ਸਿੱਧੀ ਆ ਉਹ ਚੱਲ ਪਈ। ਚੱਲ ਕੋਈ ਨਹੀਂ, ਖਾਣ ਵਾਸਤੇ ਤਾਂ ਹੋਊਗੀ ਉਹ। ਵੱਢ ਵੱਢ ਕੱਖ, ਜੇ ਮੀਂਹ ਆ ਗਿਆ ਔਖਾ ਹੋ ਜਾਣਾ।
ਕਿਤੇ ਨਹੀਂ ਭਿੱਜ ਲੈਂਗੇ, ਤੂੰ ਮੀਂਹ ਪਵਾ ਲਾ।
ਮੀਂਹ ਤਾਂ ਪੈ ਹੀ ਜਾਣਾ ਹੁਣ, ਸ਼ੁਰੂ ਤਾਂ ਹੋ ਗਿਆ
ਕਿੱਥੇ ਨਹੀਂ ਭਿੱਜ ਕੇ ਚੱਲ ਜੂਗੇ।
ਹੈਂ,
ਮੈਂ ਤੂੰ ਮੀਂਹ ਪਵਾ ਲਾ, ਭਿੱਜ ਕੇ ਚੱਲ ਜੂਗੇ।
ਮੀਂਹ ਤਾਂ ਸ਼ੁਰੂ ਹੋ ਗਿਆ। ਉਹਦਾ ਬੂਟਿਆਂ ਕਰਕੇ ਨਹੀਂ ਲੱਗਦਾ ਉੱਪਰ।
ਸਾਰੇ ਪਾਲ ਦੇ ਕਹਾਣੇ ਅੱਖ 'ਚ ਪ੍ਰੋਟੀਨ ਪੈ ਗਿਆ। ਕਹਿੰਦਾ ਵੀ, ਕਹਿੰਦਾ ਕੱਖ ਵੜਦੇ, ਕਹਿੰਦਾ ਸਾਡੀ ਸਿਹਤ ਦਾ ਰਾਜ ਇਹੀ ਆ, ਕਹਿੰਦਾ ਜਦ ਮੁੜਕਾ ਆ ਕੇ ਮੂੰਹ 'ਚ ਪੈਂਦਾ।
ਤੈਨੂੰ ਉਹੀ ਦੱਸਦਾ ਵੀ ਹੁਣ ਉੱਪਰ ਤਾਂ ਪਪੂਲਰਾਂ ਕਰਕੇ ਨਹੀਂ ਪੈਂਦਾ। ਆ ਦੇਖ ਆਪਾਂ ਨੂੰ ਛਾਵਾਂ ਕਰੀ ਵੀ ਇਹਨਾਂ ਨੇ ਸ਼ੌਰਾ।
ਹਾਂ,
ਨਹੀਂ ਮੀਂਹ ਤਾਂ ਸਟਾਰਟ ਹੋ ਗਿਆ।
ਲੱਗ ਗਿਆ ਸੋਹਣਾ ਪੈਣ, ਪੈ ਜਾਵੇ ਪੈ ਜਾਵੇ।
ਹੁਣ ਮੋਟਰ ਬੰਦ ਕਰਕੇ ਆਉਂਗਾ ਕਿ ਚਲਾ ਕੇ ਰੱਖੂੰਗਾ ਉਹ?
ਚੱਲੀ ਜਾਣ ਦੇ ਹਲੇ ਅੱਧਾ ਘੰਟਾ। ਦੇਖ ਉੱਚੇ ਹੇਠਾਂ ਤੇਰੇ ਕੰਨੀ ਨਿਕਲ ਜੂਗਾ ਗੰਨੇ ਜਿਹੇ ਨੂੰ, ਠੀਕ ਨੀ?
ਹਾਂ ਹਾਂ ਮੈਂ ਚਲਾਉਣੀ ਜ਼ਰੂਰੀ ਆ।
ਉਹ ਕਿਆ ਪਤਾ ਇਹਦਾ ਹੁਣ ਹਟ ਜਾਣਾ ਇਹਨੇ, ਉਧਰ ਲਾਈਟ ਵੀ ਭੱਜ ਜਾਣੀ, ਫਿਰ ਦੇਖੀ ਜਾਇਓ।
ਲਾਈਟ ਨਹੀਂ ਭੱਜਦੀ। ਲਾਈਟ ਰਾਤ ਵੀ ਆਲੀ ਘੰਟਾ ਜਦ, ਉਸ ਤੋਂ ਬਾਅਦ ਰਾਤ ਫੇਰ ਆਲੀ ਆ, ਹੁਣ ਫੇਰ ਚੱਲਦੀ ਸਵੇਰ ਦੀ
ਰਾਤ ਆਹੋ ਭੱਜ ਕੇ ਫਿਰ ਬੰਦ ਬੰਦ ਖੜੀ ਸੀ।
ਸਾਢੇ ਨੌ ਵਜੇ ਆ ਗਈ। ਉਹ ਮੈਂ ਆਟੋਮੈਟਿਕ ਚੱਕ ਗਿਆ ਤਾਂ ਨਾ।
ਹਾਂ,
ਹੁਣ ਵੀ ਮੈਂ ਉਹ ਕਰਿਆ ਆ, ਮੋਟਰ ਚਲਾਇਆ, ਆਟੋਮੈਟਿਕ ਚੱਕਿਆ ਆ। ਜੇ ਭੱਜ ਗਈ ਤਾਂ ਦੁਬਾਰਾ ਚੱਲੂਗੀ ਨਹੀਂ।
ਚਲੋ
ਕਈ ਵਾਰੀ ਬੰਦੇ ਨੇ ਨਹੀਂ ਚਲਾਉਣੀ ਹੁੰਦੀ। ਹੂੰ
ਉਹੀ ਆ,
ਲਓ ਜੀ, ਮੀਂਹ ਤਾਂ ਹੋ ਗਿਆ ਸਟਾਰਟ, ਦੇਖਦੇ ਆ ਹੁਣ ਕਿਆ ਕਹਿੰਦਾ। ਪੈਂਦਾ ਹੈ ਨਹੀਂ, ਅਸੀਂ ਕਹਿੰਦੇ ਚੱਲ ਸਾਡੇ ਵੀ ਥੋੜਾ ਜਿਹਾ ਪੈ ਜਾਵੇ, ਪਰ ਬਾਕੀ ਏਰੀਏ 'ਚ ਤਾਂ ਪੈ ਜਾਵੇ, ਗਰਮੀ ਘਟ ਜੂ।
ਗਰਮੀ ਘੱਟ
ਬਾਕੀ ਏਰੀਏ 'ਚ ਜਿੱਧਰ ਮੀਂਹ ਨਹੀਂ ਹੈਗਾ ਉੱਧਰ ਤਾਂ ਪਾ ਦੇਵੇ ਰੱਬ, ਜੇ ਸਾਡੇ ਕਿ ਨਹੀਂ ਚਲੋ ਹਿਸਾਬ ਦਾ ਚਾਹੀਦਾ।
ਗਰਮੀ ਘੱਟ।
ਬਾਕੀ ਭੋਲੂ ਨੇ ਰਾਤ ਕਿਹਾ ਤਾਂ ਵੀ ਪਵਾ ਦੇਣਾ
ਮੇਰੇ ਨਾਲ ਸ਼ਰਤ ਲਾਈ ਵੀ ਤੀ।
ਉਹਨੇ।
ਹਾਂ, ਕਹਿੰਦਾ ਰਾਤ ਨੂੰ ਮੀਂਹ ਨਹੀਂ ਪੈਣਾ।
ਹਾਂ ਹਾਂ
ਮੈਂ ਕਿਹਾ ਲਾ ਲਾ ਭਾਈ ਪੰਜ ਸੌ ਰੁਪਏ ਸ਼ਰਤ। ਮੈਂ ਕਿਹਾ ਕਿਣੀਆਂ ਤਾਂ ਪੈ ਜਾਣੀਆਂ, ਪੈ ਗਈਆਂ, ਹੁਣ ਮੁੱਕਰ ਗਏ।
ਹਾਂ ਪੰਜ ਸੌ ਰੁਪਏ ਦੋਵਾਂ ਆ ਜਾਣ ਦੇ ਉਹਨੂੰ। ਮੋਟਰ ਬੰਦੇ ਕਰਨ ਲੱਗ ਗਿਆ ਖਬਰੇ ਆ ਗਿਆ।
ਨਾ ਨਾ, ਉਹ ਆ ਗਿਆ
ਮੈਂ ਪਤਾ ਕੋਈ ਨਹੀਂ ਉਹਦਾ ਵੀ ਕਿਤੇ ਕਹੇ ਬਹੁਤ ਮੀਂਹ ਹੋ ਗਿਆ, ਲੈ ਮੋਟਰ ਬੰਦੇ ਕਰੇ ਆਈਏ।
ਆ, ਮੱਛਰ ਵੀ ਫਿਰਦਾ ਦੇਖ ਲਓ।
ਮੱਛਰ ਸ਼ਾਮ ਨੂੰ ਦੇਖੀ, ਇਹ ਤਾਂ ਹਲੇ ਸਵੇਰੇ ਆ, ਤੂੰ ਸ਼ਾਮ ਨੂੰ ਦੇਖੀ ਕਿਹੜੇ ਹਿਸਾਬ ਦਾ ਮੱਛਰ ਹੁੰਦਾ। ਉੱਥੇ ਮੋਟਰ ਬੈਠਿਆਂ ਦੀ ਬੱਸ ਹੋ ਜਾਂਦੀ ਆ। ਭਾਈ ਸ਼ਰਤ ਦੇ ਪੰਜ ਸੌ ਰੁਪਇਆ ਦੇ ਮੁੰਡੇ ਨੂੰ, ਜਿਹੜੀ ਤਾਂ ਸ਼ਰਤ ਲਾਈ ਤੀ।
ਮੀਂਹ ਦੀ
ਉਹ
ਕਿਣੀਆਂ ਦੀ ਲਾਈ ਨਹੀਂ ਸੀ।
ਫਿਰ ਚਾਰੇ ਗਿਰੀਆਂ ਚਾਹੇ
ਚਾਰ ਕਹੇ ਅੱਠ, ਵਿਹੜਾ ਗਿੱਲਾ ਹੋ ਗਿਆ ਸਵੇਰ ਨੂੰ।
ਬੇੜਾ ਤਾਂ ਗਿੱਲਾ ਹੋ ਗਿਆ। ਮਿਲੋ ਜੀ, ਭੋਲੂ ਬਾਈ ਵੀ ਪਹੁੰਚ ਗਿਆ।
ਗੱਲ ਜੀ ਕੱਢ ਲਵੇ ਉੱਥੇ ਬਟੂਏ ਵਿੱਚੋਂ।
ਆ ਬਟੂਏ ਚੋਂ ਕੱਢ ਲਾ, ਆਪ ਨਹੀਂ ਦੇਣਾ।
ਆਹ
ਦੇਖ ਲੈ ਹੈ,
ਜੇ ਜਿੱਤ ਗਿਆ ਤਾਂ ਫੇਰ ਕਹਿਣਾ ਤਾ।
ਆਟੋਮੈਟਿਕ ਤਾਂ ਮੈਂ ਚੱਕਿਆ ਆ, ਮੋਟਰ ਚੱਲਦੀ ਹੈ, ਜੇ ਭੱਜ ਗਈ ਤਾਂ ਬੰਦ ਹੋ ਜਾਣਾ ਉਹਨੇ।
ਵਜੇ ਨੱਠੂਗੀ ਮੇਰੇ ਖਿਆਲ।
ਕੋਈ ਪਤਾ ਨਹੀਂ ਹੈਗਾ ਇਹਨਾਂ ਦੇ ਕਿ ਭੱਜਣ ਦਾ ਪਤਾ।
ਤੇਰੇ ਨਾਲ ਤਾਂ ਇਹਦੀ ਲਾਈ ਵੀ ਸ਼ਰਤ ਮੀਂਹ ਪੈਣ ਦੀ।
ਮੇਰੇ ਗੱਲ ਹੀ ਤੀ ਹੈਗੀ।
ਦੇਖ ਲਾ
ਨਹੀਂ ਨਹੀਂ, ਇਹਦੇ ਗੱਲ ਹੀ ਤੀ ਹੈ। ਮਿੱਠੂ, ਇਹਦਾ ਕਾਰਨ ਕਿਆ ਹੋ ਸਕਦਾ ਇੰਨਾ ਯਾਰ ਇਹ ਬੂਟਿਆਂ ਦਾ?
ਕਿਆ ਚੀਜ਼ ਹੈ, ਬਹੁਤ ਛੇਤੀ ਹੋ ਗਿਆ।
ਦੇਖ
ਇਹਦਾ ਕਾਰਨ ਹੈ ਵੱਧ ਜ਼ਿਆਦਾ ਗਿਆ, ਜ਼ਿਆਦਾ ਵੱਧ ਗਿਆ।
ਹੈ, ਵੇਖ ਅਸੀਂ ਤੇਰੇ ਬੂਟੇ ਪਰ ਆ ਕੇ ਗਿਰ ਗਏ ਤਾਂ ਸਾਰੀ।
ਤੂੰ ਆਹ ਹਿਸਾਬ ਲਾ ਲੈ ਵੀ ਡੇਢ ਸਾਲ ਦਾ ਬੂਟਾ ਆ ਵੀ, ਮੈਂ ਕਹਿੰਦਾ ਇਹ ਤੇ ਬਰਾਬਰ ਦੇ ਲੱਗੇ ਹੋਏ
ਆਹੋ,
ਕਿਹੜੇ?
ਇਹ ਇਹ ਦੋ ਸਾਲ ਦੇ ਆ,
ਇਹ ਢਾਈ ਸਾਲ ਦੇ ਆ।
ਇਹ ਦੋ ਸਾਲ ਦੇ।
ਫਿਰ ਫਿਰ ਦੇਖ ਲੈ ਬਰਾਬਰ ਚਲੇ ਗਏ।
ਇਹ ਢਾਈ ਦੇ, ਡੇਢ ਦਾ।
ਲੰਬਾਈ ਕਿੰਨੀ ਕਰ ਗਿਆ ਇਹ,
ਇਹ ਵੈਰਾਈਟੀ ਦਾ ਫਰਕ ਹੈ, ਵੈਰਾਈਟੀ ਦੂਈ ਆ।
ਉਹ
ਲੰਬਾਈ ਕਰਕੇ ਬੋਦਾ ਇਹ ਗੱਬੇ ਦੇ
ਹੂੰ
ਉਹ ਅੜਤਾਲੀ ਆ, ਉਹਨੇ ਐ ਥੋੜਾ ਹਿੱਲਣ ਵਾਲਾ ਨੂੰ।
ਹਾਂ ਥੰਮ ਆਹੋ।
ਉਹ ਪੂਰਾ ਉਹ ਹੈ, ਨਿੱਗਰ ਹੈ, ਅੜਤਾਲੀ ਹੈ ਜਿਹੜਾ।
ਆਹੀ ਤਾਂ ਮੈਂ ਕਹਿੰਦਾ ਲੈ, ਇਹ ਉਹ ਗੱਲ ਨਹੀਂ ਬਣਦੀ ਹੈਗੀ।
ਉਹ ਚ ਰਹੇ ਤਾਂ
ਜੇ ਟੇਢਾ ਜਿਹਾ ਹੋ ਗਿਆ ਨਾ ਬੂਟਾ, ਔਖਾ ਹੋਣਾ ਮਿੱਠੂ ਇਹਨਾਂ ਨੇ।
ਪਰ ਇੱਕ ਹੋ ਜਾਣਾ ਸਿੱਧੇ ਹਵਾ ਨਾਲ। ਆਹੀ ਲਾਈਨ ਹੈ ਉਹ, ਬਾਕੀ ਤਾਂ ਠੀਕ ਖੜੀ ਹੈ।
ਲਚਕ ਰਹਿੰਦੀ ਆ, ਉਹੀ ਤਾਂ ਚੱਕਰ, ਜ਼ਿਆਦਾ ਲਚਕ ਹੈ ਇਹਦੇ ਚ।
ਇਹ ਵੀ ਬੂਟਾ ਲਸਟ ਵਾਲਾ, ਪਰ ਐਂ ਵੀ ਨਹੀਂ ਕਹਿ ਸਕਦੇ ਬਰੀਕ ਆ, ਮੋਟਾ ਵੀ ਬਥੇਰਾ,
ਇਹ ਬੂਟੇ ਤਾਂ ਬੂਟੇ ਬਥੇਰੇ ਆ।
ਵੱਧ ਜ਼ਿਆਦਾ ਗਿਆ ਮੈਨੂੰ ਲੱਗਦਾ।
ਉਹ ਪਰਲਾ ਵੀ ਜੇ ਟੇਢਾ ਹੋਇਆ ਉਹ ਹੈ।
ਐਂ ਤਾਂ ਤੇਰਾ ਵੀ ਹੋਇਆ ਵਾ ਇੱਕ ਆ ਦੇਖ, ਆ ਦੇਖ।
ਕਿਹੜਾ?
ਹੂੰ ਆਹਾ ਆ ਦੇਖ ਉੱਪਰ ਤੇ ਇਹ ਹਵਾ ਜੀ ਵੜ ਗਈ ਕਿਧਰੇ ਨੂੰ ਐ ਜੀ ਕਰਕੇ ਬਸ।
ਹਾਂ ਉੱਪਰ ਤੇ। ਹਾਂ
ਹਾਂ, ਇਹ ਤਾਂ ਹੋ ਜਾਣਾ ਹੀ
ਨਹੀਂ ਹੋਊਗੇ ਤਾਂ ਡੰਡਾ ਲਾ ਦੇਣਾ।
ਲੈ ਦੋ ਦੋ ਮੁ
ਲੈ ਗਿਆ ਐ ਮਟੂ।
ਟੁੱਟ ਕੇ ਗਿਰ ਜਾਣਾ, ਆਪੇ ਸਿੱਧਾ ਹੋ ਜਾਣਾ ਫਿਰ।
ਦੋ ਦੋ ਮੁੱਠੀਆਂ ਢਾਈ ਦੀਆਂ ਮਾਰਨੀਆਂ।
ਆ
ਨਾ ਡਾਈ ਨਾਲ ਕਿਤੇ ਹੱਥ ਬੂਟੇ ਸਿੱਧੇ ਹੋਣ ਲੱਗੇ ਬਸ।
ਹਾਂ ਹੋ ਜਾਣਾ, ਦੇਖ ਨਹੀਂ ਤਾਕਤ ਮਿਲਣੀ ਚਾਹੀਦੀ ਆ।
ਜੀਰੀ ਤਾਂ ਸਿੱਧੀ ਹੁੰਦੀ ਨਹੀਂ ਡਾਇਆ ਨਾਲ।
ਮੇਰੀ ਗੱਲ ਸੁਣ ਲੈ, ਜੇ ਤੂੰ ਬੰਦਾ ਢਿੱਲਾ ਬੈਠਾ ਉਹਨੂੰ ਚਾਹ ਦਾ ਗਲਾਸ ਪਿਲਾ ਦੇ, ਉਹ ਜਦੇ ਕੰਡੇ ਪਰ ਹੋ ਜਾਂਦਾ।
ਅੱਜ ਜ਼ੁਕਾਮ ਬੁਖਾਰ ਹੋਇਆ ਵਾ, ਕਿਆ ਪਾਈ ਗਈ ਪੀਏ
ਖਾਣਾ ਪੀਣਾ ਜਾਂ ਖੁਰਾਕ ਥੋੜੋ ਛੱਡੀ ਦੀ ਆ, ਜੇ ਬੁਖਾਰ
ਤੂੰ ਵੀ ਬਿਨਾਂ ਦੁੱਧ ਵਾਲਾ ਕਾੜਾ ਚਾਹ ਬਣਾ ਕੇ।
ਬੁਖਾਰ ਉਹ ਖੁਰਾਕ ਥੋੜੋ ਛੱਡੀ ਦੀ ਆ, ਰੋਟੀ ਪਾਣੀ ਤਾਂ ਛੱਡੀ ਰਹੀ ਨਹੀਂ। ਜੇ ਰੋਟੀ ਪਾਣੀ ਛੱਡਤਾ ਫਿਰ ਤਾਂ ਅਸੀਂ ਨਹੀਂ ਦੇ ਲੈ ਕਦੇ ਵੀ ਅੱਜ ਤੱਕ ਬੁਖਾਰ ਚੜੇ ਜੋ ਮਰਜ਼ੀ ਉਹ ਪਾਣੀ ਛੱਡੀ।
ਨਾ ਰੋਟੀ ਪਾਣੀ ਥੋੜੋ ਛੱਡਣਾ, ਉਹ ਗੱਲ ਕਰਦਾ ਵੀ ਜ਼ੁਕਾਮ ਬੁਖਾਰ ਜਾ ਹੋਇਆ ਵਾ ਅੱਜ ਚੜ ਗਿਆ ਰਾਤ ਚੰਗਾ ਭਲਾ ਤਾ।
ਗਰਮ ਪਾਣੀ ਪੀਏਗਾ,
ਤਰਨਵੀਰ ਨੇ ਮੈਨੂੰ ਵੀ ਕਰਤਾ।
ਗਰਮ ਪਾਣੀ ਲੋਟ ਕਰ ਦਿੰਦਾ ਗਲ ਗੁਲ ਦੇ।
ਉਹ ਉਹ ਕਰੇ ਨੂਣ ਦੇ ਗਰਾਰੇ ਜੇ ਕਰ ਲਵੇ, ਗਰਮ ਪਾਣੀ ਪਾ ਕੇ ਨਾ ਨੂਣ ਉਹਦੇ ਗਰਾਰੇ ਜੇ ਕਰ ਲਵੇ ਉਹਦੇ ਨਾਲ।
ਗਰਮ ਪਾਣੀ ਤਾਂ ਪੀ ਨਹੀਂ ਹੁੰਦਾ ਸਾ ਗਰਮੀਆਂ 'ਚ। ਹੂੰ ਹੂੰ
ਇਹ ਤਾਂ ਆਪੇ ਇੱਕ ਵਾਰ ਚੜ ਕੇ ਉਤਰਨਾ, ਐ ਨਹੀਂ ਲੋਟ ਆਉਣਾ।
ਬੁਖਾਰ ਨਾ ਚੜੇ, ਚੱਲ ਜ਼ੁਕਾਮ ਗੈਲੇ ਸਰ ਜਵੇ, ਨਹੀਂ ਤਾਂ ਸੇਵੀਆਂ ਖਾ ਲਾਂਗੇ ਅੱਜ।
ਹੂੰ
ਸੇਵੀਆਂ ਕਿਤੇ ਜ਼ੁਕਾਮ ਹਟਾ ਦਿੰਨੀ।
ਹਾਂ ਦੁਈਆਂ ਦੇਸੀ ਸੇਵੀਆਂ ਬਹੁਤ ਵਧੀਆ ਚੀਜ਼ ਆ ਉਹ।
ਉਹ ਬੁਖਾਰ ਵੀ ਰੋਟੀ ਪਾਣੀ ਨਾ ਛੱਡੇ ਆਪੇ ਹੋ ਜਾਂਦਾ। ਹਾਂ
ਆਹੋ ਐ ਤਾਂ ਵਧੀਆ।
ਵੱਢ ਵੱਢ ਚੱਲ, ਮੀਂਹ ਆ ਜਾਂਦਾ ਘੜੀ 'ਚ।
ਇਹ ਵੱਢ ਭਾਈ
ਰਾਤੀ ਇੱਕੇ ਆ।
ਕਿੱਥੇ ਇਹ ਸਾਹ ਬਣਿਆ ਵਾ
ਅੱਜ ਲਾਉਣਾ ਮਾਰਦੀ ਤੇ ਵਢਾ ਕੇ ਦੇਖਾਂ ਕੱਖ।
ਮੈਂ।
ਨਹੀਂ ਤਾਂ ਵੱਢਣੇ ਨਹੀਂ ਆਉਂਦੇ ਹੈਗੇ।
ਹਾਂ ਜਿਕਣਾ ਪਹਿਲੀ ਵਾਰ ਵੱਢਣ ਲੱਗਿਆ ਹੁਣ ਐ ਕਹਿੰਦਾ
ਹੋਰ ਤੇ
ਇਹਦਾ ਹਰਸ਼ਵੀਰ ਵਾਲਾ ਕੰਮ ਆ ਜਿਹੜਾ ਉਹ ਹਰਸ਼ਵੀਰ ਕਹਿੰਦਾ ਤਾਂ, ਕਹਿੰਦਾ ਮੈਂ ਦਸ ਹਜ਼ਾਰ ਦੀ ਦਸੀ ਪਾਉਂਦਾ ਹੁੰਦਾ ਤਾਂ ਨਾ ਵੀਹ ਦੀ, ਵੀਹ ਦੀ ਕਹੇ।
ਹਾਂ ਹਾਂ ਹਾਂ
ਮਲਕੀਤ ਸਿੰਘ ਕਹਿੰਦਾ ਹਾਂ ਹਾਂ ਇਹ ਬਾਈ ਕਰਦਾ ਤਾਂ ਵੀਹ ਦੀ ਕਹਿੰਦਾ।
ਉਹੀ ਕੰਮ ਹੀ ਅੱਜ ਕਹਿੰਦਾ ਪਹਿਲੀ ਵਾਰ ਵੱਢਣ ਲੱਗਾ ਹੁੰਦਾ ਸਾਰਾ ਕੱਖ।
ਅੱਜ ਮੈਂ ਕਿਹਾ ਇੱਥੇ ਕੱਖ ਵਢਾਵਾਂ, ਇਹਨੂੰ ਲੱਗੇ ਦਾ ਸੀ ਘੰਟਾ
ਉਹ ਮੈਂ ਤਾਂ ਆਪ ਦੇਖਿਆ ਜਦ ਮੈਂ ਪਹਿਲਾਂ ਆਇਆ, ਮੈਂ ਕੌਣ ਲੱਗਿਆ ਵਾ, ਉਹ ਉੱਥੇ ਮੁੜ ਕੇ ਗਿਆ ਮੈਂ।
ਬਰੀਕ ਜਿਹਾ ਇਹ ਇਹਦਾ ਪਰਾਂ ਦਾ ਸੋਹਣਾ ਤਾਂ ਵੱਢ ਲੈ ਗਿਆ ਮੈਂ ਕੱਲ ਐਨ ਤਕੜੀ ਜੀ ਪੰਡ। ਕਹਿੰਦਾ ਮੈਂ ਵੱਢਿਆ ਵਾ, ਮੈਂ ਚੱਲ ਚੱਲ ਵੱਢ ਅੱਜ ਤੇ ਬੂਟਿਆਂ ਵੱਢ ਮਾ ਤੈਨੂੰ ਪਤਾ ਲੱਗੇ।
ਹੁਣ ਪਿੱਛੇ ਨੂੰ ਦਿਖਾ ਦੇ ਅੱਧਾ ਕਿਆਰਾ ਵੱਢਤਾ ਇੰਨੇ ਕੁ ਕੱਖ,
ਉਹੀ ਤਾਂ ਮੈਂ ਕਹਿੰਦਾ ਲੈ ਉਹ ਸਿਰੇ ਤੇ ਕਿਆਰਾ ਆ ਗਿਆ ਜੀ, ਆ ਇੰਨੇ ਕੁ ਕੱਖ ਹੋਏ ਆ।
ਕਿਆਰਾ ਸਿਰੇ
ਇਹ ਹਿਸਾਬ ਕਰੇ ਸਿਰੇ ਚਲੇ ਜਾਣਾ ਆ, ਬਸ ਡੇਢ ਕੁ ਪੰਡ ਹੋਣੀ ਆ।
ਫੇਰ ਕਹਿੰਦਾ ਮੁੜ ਕੇ ਕੱਖ ਨਹੀਂ ਵੱਢਣਾ ਆਉਂਦਾ। ਕੱਖ ਕਿਉਂ ਵੱਢਣਾ ਆਉਂਦਾ?
ਨਹੀਂ ਵੀ ਕੱਲ ਨੂੰ ਕਿਤੇ ਕੱਖ ਵੱਢਣ ਆ ਜੂਗੇ, ਜੇ ਜੇ ਇਹਦਾ ਦਮ ਜਾ ਤੋੜ ਦੇਣਾ।
ਵੀ ਆਉਣਾ ਹੀ ਨਹੀਂ ਹੈਗਾ ਜੇ ਜੇ ਕਿਆਰਾ ਦੇਖ ਕੇ ਤੇ ਰੂਹੇ ਨਹੀਂ ਕਰਦੀ ਉਹ।
ਆਹੋ ਫਿਰ ਜੇ ਇਹਦਾ ਦਮ ਤੋੜ ਦੇਣਾ।
ਕਿੱਥੇ ਦਸ ਮਿੰਟ ਦਾ ਕੰਮ, ਕਿੱਥੇ ਅੱਧਾ ਘੰਟਾ ਹੋ ਗਿਆ।
ਜਿਹੜਾ ਨੱਸ ਕੇ ਆਇਆ ਘਰ ਤੇ, ਮੈਂ ਕਿਹਾ ਚੱਲ ਚੱਲ ਹੁਣ ਅੱਜੇ ਲਗਾ ਦੇਣਾ ਇਹਨੂੰ, ਕੱਲ ਨੂੰ ਨਹੀਂ ਕਰੂਗਾ ਵੀ ਚੱਲ ਕੱਖਾਂ ਨੂੰ ਜਾਵਾਂਗੇ ਨਾ ਜਾਵਾਂ।
ਹੂੰ ਇਹ ਜੇ ਕੰਮ ਕੱਖ ਦੇਖ ਕੇ ਤਾਂ ਉਹੀ ਨਹੀਂ ਜੀ ਕਰਦਾ ਵੱਢਣ ਨੂੰ ਯਾਰ।
ਨਹੀਂ ਤਾਂ ਜੀ ਕਰਦਾ
ਵੱਢ ਤਾਂ ਦਿੱਤੇ ਹੁਣ ਅੱਧਾ ਕਿਆਰਾ, ਹੋਰ ਕਿਆਰਾ ਤੇਰੇ ਲਾ ਦੇਣਾ ਅੱਜ।
ਆ ਉਹਦਾ ਲੱਗੇ ਜਾਣਾ ਤਾਂ ਹੀ ਤੇਰੀ ਪੰਡ ਹੋਣੀ ਹੈ ਇੱਕ।
ਹੂੰ ਅੰਬੀਆਂ ਤਾਂ ਇੱਧਰ ਤਾਂ ਮੁੱਕ ਗਈਆਂ।
ਪਤਾ ਨਹੀਂ ਮੈਂ ਨਹੀਂ ਗਿਆ ਹਜੇ।
ਹੂੰ ਚੱਲ ਮੜਾ ਜਮੀ
ਆਏ ਆ ਵੀ ਚੱਲ ਬਰਸੀਨ ਬਰਸੂਨ ਕਹਾਂ ਬੀਜ ਹੋ ਜੂਗਾ ਕੱਖ ਕੁੱਖ ਜਿਹਾ ਸਾਫ਼ ਕਰਕੇ ਇਹ ਕਹਿ ਰਹੇ ਦੋ ਤਿੰਨ ਵਿੱਚ
ਬਰਸੀਨ ਦਾ ਪੱਤਿਆਂ ਦਾ ਬਹੁਤ ਪੰਗਾ ਰਹਿੰਦਾ ਯਾਰ।
ਹੋ ਜਾਂਦਾ ਜਾਂ ਫਿਰ ਗੇਟਾਂ ਆਏ ਆ ਵੀ ਹੋ ਕਿਹੜਾ ਉਹ ਕਰੀ ਜਾ।
ਪੱਤੇ ਕਿਹੜਾ ਚੁਗੀ ਜਾਊਗਾ,
ਹੂੰ ਨਾ
ਗੰਨਾ ਨਹੀਂ ਦੇਖ ਲੈ, ਗੰਨਾ ਜੰਮਿਆ ਵਾ ਬਈ।
ਗੰਨਾ ਤਾਂ ਰਹਿਣਾ ਹੀ ਆ ਜੜ ਚ।
ਹੂੰ
ਹੂੰ
ਬੂਟੇ ਚੱਲੇ ਨਹੀਂ ਕੋ ਫੜੇ,
ਲੈ ਕਹਿੰਦਾ ਬੂਟੇ ਚੱਲੇ ਨਹੀਂ ਬੈਠੂ।
ਚੱਲਣੇ ਚਾਹੀਦੇ ਤੇ ਉਹ ਪਰਾਂ ਚਾਰ ਪੰਜ ਨੇ ਨਾ ਬਹੁਤ ਚੱਲੀਆਂ ਜਿਹੜੀਆਂ ਪਰਾਂ
ਇਹ ਹੁਣ ਤੈਨੂੰ ਪਤਾ ਹੋਊ ਵੀ ਨਾ ਸਮਾਨ ਘੱਟ ਪਾਤਾ ਫਿਰ ਤਾਂ।
ਕਿਆ ਚੀਜ਼?
ਕਹਿੰਦਾ ਬੂਟੇ ਚੱਲੇ ਵੀ ਨਹੀਂ ਆ।
ਉਹ ਛੋਰੇ ਜਿਹੇ ਹੋ ਗਏ
ਇੰਨੀ ਲੰਬਾਈ ਆ, ਬਾਈ ਫੁੱਟ ਦਾ ਆਹੀ ਛੱਡੀ ਹੋਈ ਹੈ ਇੱਥੇ ਗੱਬਲਾ ਹਿੱਸਾ।
ਉਹ ਖੇਤ ਦਾ ਫਰਕ ਆ, ਉਹ ਵੈਰਾਈਟੀ ਦਾ ਵੀ ਫਰਕ ਆ।
ਉਹ ਖੇਤ ਵੀ ਤਗੜੇ ਉੱਪਰ ਆ, ਇਹ ਵੀ ਫਰਕ ਆ।
ਤਕੜੇ ਦਾ ਚੱਕਰ ਤਾਂ ਨਹੀਂ, ਵੈਰਾਈਟੀ ਦਾ ਫਰਕ ਆ।
ਵੈਰਾਈਟੀ ਗਏ ਨੇ ਉਹੀ ਜਦ ਸਾਰੇ ਲੱਗ ਜਾਣੇ ਤਾਂ ਉਹ ਉੱਥੇ ਚਾਰ ਲਾਈਨਾਂ ਲਾਤੀਆਂ।
ਆਹ ਛੱਡ ਤੇ ਆਹ ਇੱਕ ਲਾਈਨ ਫੇਰ ਲਾਤੀ, ਆਹ ਲਾਈਨ ਇਹਨੂੰ ਇਹਦੇ ਨਾਲੇ ਪਟਾਉਣੀ ਪੈਣੀ ਆ।
ਹਾਂ
ਨਾਲੇ ਹੋ ਜਾਣੀ ਹੈ ਤਾਂ
ਲਾ ਹੁਣ ਹੁਣ ਇਹ ਵੀਹ ਬੂਟੇ ਥੋੜੋ ਛੱਡਣ ਲੱਗਿਆ ਤੂੰ।
ਵੱਢ ਜਾਣਾ ਇਹ ਨਾਲ ਹੀ ਕਰ ਦੇਣੀ।
ਨਾਲੇ ਕਰ ਦੇਣੀ, ਤੂੰ ਦੇਖ ਰਾਜਾ। ਇਹਦੇ ਨਾਲ ਪਹਿਲਾਂ ਕਰ ਦੇਣੀ ਮੈਂ ਉਹ।
ਲੈ
ਜਿਕਣਾ ਕੱਲ ਹੋ ਗਿਆ ਤਾਂ ਜ਼ਿਆਦਾ ਸਪਰੇਅ ਮਾਰ ਦੇ ਵੀ ਇੱਕ ਦਿਨ ਚ ਕਰ ਦੇਣੀ।
ਕੌਣ ਕਹਿੰਦਾ?
ਮੈਂ
ਕੱਲ ਕਹਿੰਦਾ ਸੀ
ਅੱਛਾ ਮਨਸੇਵਕ ਆਹੋ, ਉਹਨੇ ਜ਼ਿਆਦਾ ਹੀ ਸਪਰੇਅ ਕਰਤੀ, ਫੂਕੇ ਦਿੱਤੇ ਪੱਤੇ।
ਹੂੰ, ਕਹਿੰਦਾ ਪੱਤੇ ਕਾਲੇ ਕਾਲੇ ਜਿਹੇ ਹੋ ਗਏ। ਮੈਂ ਸਪਰੇਅ ਮਾਰੀ ਹੋਣੀ ਹੈ ਨਾ ਬਸ। ਮੈਂ ਕਿਹਾ ਫਿਰ ਆਪਦੇ ਸਮਝ ਲਈ ਕਰ ਮੈਂ ਜਿਹੜਾ ਕੰਮ ਕਰਿਆ ਤੈਂ।
ਹਾਂ ਪੁੱਠਾ ਸਿੱਧਾ ਪਾ ਤਾਂ ਦੇ ਘੱਟੋ ਘੱਟ ਤੂੰ।
ਹਾਂ, ਪਾਉਂਗਾ ਹੁਣ ਇਹਨੂੰ, ਵੱਢ ਤਾਂ ਦਿੰਦੇ, ਇੱਕ ਤਾਂ ਰੁੱਗਾ ਉਹ
ਲੈ ਦੇਖ ਲੈ ਮਿੱਠੂ ਪਾਉਂਦਾ ਵੀ ਨਹੀਂ ਹੈਗਾ।
ਪਾਉਂਗਾ ਹੁਣ, ਵੱਢ ਤਾਂ ਲਵੇ ਉਹਨੂੰ, ਫਾਂਟ ਤਾਂ ਕਿਆਰਾ ਤਾਂ ਲਾ ਲੈਂਦੇ ਤੇਰੇ।
ਖੈਰਾ ਤਾਂ ਸ਼ਾਮ ਤੱਕ ਲੱਗਣਾ, ਤੂੰ ਰੋਟੀ ਲਿਆ ਉਰੀ।
ਨਾ ਅੱਧਾ ਘੰਟਾ ਹੋਇਆ, ਅੱਧਾ ਘੰਟਾ ਹੋਰ ਲੱਗ ਜੂਗਾ।
ਹਾਂ,
ਨਹੀਂ ਜ਼ਿਆਦਾ ਲੱਗ ਜਾਣਾ ਸਿਰੇ ਦਾ ਨੂੰ, ਪਹਿਲਾਂ ਤੂੰ ਉੱਧਰ ਵੜਦਾ ਤਾ।
ਚੱਲ ਲੱਗਿਆ ਉਹ ਉਹ ਬੋਲਿਆਂ ਦੇ ਨਾ ਉਹ ਇੱਕ ਵਾਰੀ ਕਹਿੰਦਾ ਨਾ, ਮੈਂ ਕਹਿੰਦਾ ਕੱਖ ਲਿਜਾਣੇ ਆ ਉਹਨਾਂ ਦਾ, ਟੋਬੇ ਵਾਲਿਆਂ ਦਾ।
ਉਹ ਮੈਂ ਉਹ ਵੀ ਸਿੱਧਾ ਜਿਹਾ ਕਰਿਆ।
ਉਹ ਕਹਿੰਦਾ ਕੋਈ ਗੱਲ ਨਹੀਂ, ਲੈ ਜੀ ਆ ਜਾ। ਕਹਿੰਦਾ ਨਾਲੇ ਵਢਾ ਦੀ। ਚੱਲ ਵੱਢਣ ਲਾ ਲਿਆ। ਕਿੱਥੇ ਦਾ ਇੱਕ ਦਿਨ ਤੇ ਲੈ ਜਾਂਦਾ ਤਾ, ਕਿੱਥੇ ਤਿੰਨ ਦਿਨ ਦੇ ਹੋਰ ਵਢਾ ਲਏ ਉਹਤੇ। ਕਹਿੰਦਾ ਬਾਬਾ ਅੱਜ ਤੇ ਨਹੀਂ ਆਉਂਦਾ ਕੱਖਾਂ ਨੂੰ। ਕਹਿੰਦਾ ਅੱਜ ਤੇ ਨਹੀਂ ਆਉਂਦਾ। ਕਹਿੰਦਾ ਨਾਲੇ ਤਿੰਨ ਚਾਰ ਦਿਨ ਦੇ ਮੇਰੇ ਤੇ ਕੱਖ ਵਢਾ ਲਏ। ਕਹਿੰਦਾ ਇੱਕ ਵਾਰੀ ਕੱਖਾਂ ਹੀ ਦਿੱਤੀ
ਹੋ ਜਾਂਦਾ ਉਹੀ ਕੰਮ ਤਾਂ ਮਿੱਠੂ ਕਾ ਕਰਿਆ, ਹੁਣ ਮੁੜ ਕੇ ਨਹੀਂ ਆਉਂਦਾ ਇਹ।
ਹੋ ਜਾਂਦਾ ਅਗਲਾ ਹੁਣ ਇਹ ਲਾਹਾ ਲੈ ਲਿਆ ਮੈਂ ਇਹਨੂੰ ਲਾਉ ਲੱਗਣ ਦੇ ਤੇ ਜਿਹੜੀ ਹੈਗੀ ਇੰਨੀ ਕੁ ਭਰੀ ਜਾਣਾ, ਮੈਂ ਹੋਰ ਦੁੱਗਣੀ ਲੈ ਜਾਣੀ ਅੱਜ ਮੈਂ।
ਮਿੱਠੂ ਚਾਹ ਮੰਗਾ ਲਾ, ਹੋਰ ਨਹੀਂ ਜੇ ਤੇ ਰੋਟੀ ਦਾ ਟਾਈਮ ਨਹੀਂ ਹੋਇਆ ਹਲੇ। ਜਿਹੜੇ
ਚਾਹ ਤਾਂ ਇਹਨੇ ਨੱਸ ਕੇ ਪੀਊਗਾ ਘਰ ਜਾ ਕੇ।
ਉਹੀ ਕਹਿੰਦਾ ਵੀ ਕਦ ਕਹਿ ਰਿਹਾ ਸਿਰੇ ਲੱਗਣਾ,
ਭੱਜ ਭੱਜ ਕੇ ਕੱਖ ਵੱਢ ਹੁੰਦੇ ਨੇ।
ਉਹੀ ਤਾਂ ਮੈਂ ਕਹਿੰਦਾ ਸਾਈਕਲ ਲੈ ਲਾ ਤਾਂ ਵੱਢ ਹੋਣੇ ਆ।
ਲੱਗ ਜਾਣਾ ਬਸ ਹੌਲੀ ਹੌਲੀ ਲੱਗਿਆ ਰਿਹਾ ਆਰਾਮ ਨਾਲ ਤਸੱਲੀ ਨਾਲ।
ਹਾਂ ਚੱਲ ਪਾ ਫਿਰ ਚੱਲੀਏ।
ਫੋਨ।
ਲਓ ਜੀ ਬਾਸਮਤੀ ਸੋਹਣੀ ਹੋਇਆ ਹੀ ਖੜੀ, ਉਮੀਦ ਨਹੀਂ ਤੀ ਹੈਗੀ ਵੀ ਇੰਨੀ ਹੋ ਜੂ, ਪਰ ਵਧੀਆ ਹੋ ਗਈ। ਆਏ ਆ ਵੀ ਸਿੱਧੀ ਤਾਂ ਬਹੁਤ ਪੈਗੀ। ਚੱਲ ਹੋਰ ਨਹੀਂ ਜੇ ਖਾਣ ਨੂੰ ਤਾਂ ਹੋਊਗੀ ਉਹ ਕਾਲੇ ਹੈ। ਆਪਣਾ ਡੰਗ ਦਾ ਸਰੂੰਗਾ, ਛੇ ਮਹੀਨੇ ਦਾ ਕੱਢੂੰਗਾ ਹੀ ਸਾਲ। ਪਾਣੀ ਚੱਲਦਾ ਮੋਟਰ ਦਾ, ਪਾਣੀ ਪਾ ਰਹੇ ਆ। ਅਸਲ 'ਚ ਇਹ ਥੋੜਾ ਜਿਹਾ ਕੱਖ ਵੀ ਹੋਇਆ ਤਾਂ ਹੋ ਗਿਆ, ਪਹਿਲਾਂ ਸੁੱਕਾ ਰੱਖ ਛੱਡਿਆ ਇਹਨੂੰ, ਮਰਦੀ ਤੀ, ਜੇ ਪਾਣੀ ਲਾਉਂਦੇ ਤੇ ਤਾਂ ਵੀ ਮਰਦੀ ਤੀ, ਇਹਦੇ ਕਰਕੇ ਫਿਰ ਥੋੜੀ ਸੁੱਕੀ ਛੱਡੀ ਵੀ ਤੀ। ਹੁਣ ਅੱਜ ਕਈ ਦਿਨ ਬਾਅਦ ਪਾਣੀ ਲਾਉਣ ਲੱਗੇ ਆ, ਮੀਂਹ ਦਾ ਮੌਸਮ ਤਾਂ ਬਣਿਆ ਵਾ, ਬਾਕੀ ਦੇਖਦੇ ਆ। ਆਏ ਆ ਬਈ ਖਾਣ ਜੋਗੀ ਹੋਇਆ ਹੋਣੀ, ਕਨਾਲ ਥਾਂ ਆ, ਕੁਆਂਟਲ ਡੇਢ ਕੁਆਂਟਲ ਵੀ ਹੋਊਗੀ, ਮੁੱਕਣੀ ਨਹੀਂ ਹੈਗੀ।
ਬਹੁਤ ਆ, ਜੇ ਡੇਢ ਕੁਆਂਟਲ ਵੀ ਹੋ ਗਈ ਮੈਂ ਕਿਹਾ। ਚੱਲ
ਅੱਜ ਪਾ ਲੂੰਗੇ।
ਮਿਲੋ ਬਾਈ ਮਲਕੀਤ ਬਾਈ ਨੂੰ, ਅਮਨਦੀਪ ਸਿੰਘ ਨੂੰ।
ਸਤਿ ਸ੍ਰੀ ਅਕਾਲ ਜੀ।
ਆਓ ਸਤਿ ਸ੍ਰੀ ਅਕਾਲ ਜੀ। ਆਹ ਕਾਹਦੇ ਗਾਹ ਵਾ ਇੰਨਾ ਇੱਥੇ ਰੱਖਿਆ ਪਾਉਣਾ ਕੁਛ।
ਹਾਂ
ਪੌੜੀ ਦੀ
ਅੱਜ ਸਮਝੌਤਾ ਹੋ ਗਿਆ ਚਾਚੇ ਭਤੀਜੇ ਦਾ।
ਹੋਇਆ ਸਮਝੌਤਾ।
ਹਾਂ
ਅੱਜ ਇਕੱਠੇ ਵੱਢਣੇ ਆ,
ਨੱਠਣ ਦੇ ਲੈਦਾ ਮੈਂ ਨੱਠਣਾ ਕਿਤੇ ਨਹੀਂ, ਉਰੇ ਆ ਜਾ, ਇਕੱਠੀ
ਇਕੱਠੇ ਵੱਢੂਗੇ ਅੱਜ।
ਅੱਜ ਇਕੱਠੇ, ਅੱਜ ਹਿੱਸਾ ਪਾ ਕੇ ਵੱਢਣੇ ਆ।
ਵੱਟੂਗੇ।
ਪਹਿਲਾਂ ਮੈਂ ਲੈ ਜਾਊਂਗਾ ਚਾਚੇ, ਫਿਰ ਤੂੰ ਲੈ ਜਾਈਂ।
ਪਹਿਲਾਂ ਮੈਂ ਜਾਊਂਗਾ, ਫਿਰ ਤੂੰ ਜਾਈਂ।
ਫੇਰ ਰੌਲਾ, ਪਹਿਲਾਂ ਟਾਸੇ ਪਾ ਲਓ, ਕਿਹਨੇ ਲੈ ਕੇ ਜਾਣੇ?
ਪਹਿਲਾਂ ਮੈਂ
ਓ
ਹੁਣ ਤਾਂ ਰੇੜੀ ਹੋ ਜਾਣੇ ਯਾਰ, ਰੇੜੀ ਖਾਲੀ ਜਾਣੀ ਹੈ।
ਚਾਚੇ ਉੱਧਰ ਤੇ।
ਟਰੈਕਟਰ ਖੜਾ ਉਹ ਦੇਖ।
ਹਾਂ ਰੇੜੀ ਰੇੜੀ ਪਰ ਲੈ ਜਾਣਾ।
ਉਹੀ ਕਹਿੰਦਾ ਮੈਂ,
ਲੈ ਵੜ ਫੇ ਫਟਾਫਟ।
ਪੈ ਗਿਆ ਲੈਂਟਰ।
ਉਹ ਟਰੈਕਟਰ ਨੂੰ ਰੱਖ ਆ, ਰੁਕ ਪੈਣਾ ਨਾ ਰੁਕ, ਸੈਂਟਰ 'ਤੇ ਰੱਖ।
ਪਹਿਲਾਂ ਪਹਿਲਾਂ ਰੁੱਗ ਪਿੱਛੇ ਲੜ ਪਓ ਤੁਸੀਂ ਹੁਣ,
ਉਹ ਇਹਨੂੰ ਚੱਕ ਵਿੱਚ ਰੱਖ, ਸੈੱਟ ਕਰਕੇ ਸੈਂਟਰ 'ਚ ਰੱਖ ਇਹਨੂੰ।
ਰੱਖ ਫੜ ਇਹ
ਜਿਹੜਾ ਇੱਕ ਰੁੱਗ ਰੱਖਣਾ ਸੈਂਟਰ 'ਚ ਰੱਖ, ਫਿਰ ਆਪਣਾ ਰੱਖੀ ਇੱਧਰ ਰੱਖਣਾ
ਡੁੱਬ ਨਹੀਂ ਜੇ ਪਾਉਣੇ, ਪਹਿਲਾਂ ਪਾ ਲੈਣਾ ਡੁੱਬ।
ਕਿਆ। ਹਾਂ, ਓਏ ਇੱਕ ਰੁੱਗ ਪਾ ਤੂੰ ਆਏ, ਬਾਕੀ ਰੱਖ ਹੋ ਜਾਣੇ।
ਬਾਅਦ ਚ ਇਕੱਠੇ ਚੱਕ ਕੇ ਪਾ ਲੈਣੀ ਦੀਆਂ ਭਰੀਆਂ। ਉਹ ਬਰਕਤ ਹੋ ਜਾਂਦੀ ਹੈ ਵੀ ਇੱਕ ਪੰਡ ਤਾਂ ਪੈ ਗਈ ਥੱਬਾ, ਹੌਸਲਾ।
ਹਾਂ ਹੌਸਲਾ ਹੋ ਜਾਂਦਾ।
ਹੋਰ
ਬਾਜਰਾ ਤੇਰਾ ਵਧੀਆ ਗਿਰਿਆ ਨਹੀਂ ਹੈਗਾ, ਮੇਰੇ ਤਾਂ ਗਿਰ ਕੇ ਖਰਾਬ ਹੋਇਆ ਪਿਆ।
ਕਹਿੰਦੇ ਅੱਜ ਪਊਗਾ ਮੀਂਹ, ਪਊਗਾ
ਇਹ ਤਾਂ ਤੈਨੂੰ ਪਤਾ ਹੋਊ, ਚੌਲ ਤਾਂ ਤੁਸੀਂ ਕਰੇ ਤੇ ਅਸੀਂ ਤਾਂ ਕੁਝ ਨਹੀਂ ਕਰਿਆ।
ਮਾਥਾ ਡੁੱਬ ਤੇ।
ਇਹਦਾ ਮਾਥਾ ਨੂੰ ਪਤਾ ਹੋਊ।
ਹਾਂ ਅਸੀਂ ਤਾਂ ਕੁਝ ਨਹੀਂ ਕਰਿਆ ਹੈਗਾ,
ਬੁਰਾ ਹਾਲ ਆ ਸਾਲਾ ਸਭ ਕੇ ਪਾਸੇ ਬੁਰਾ ਹਾਲ ਹੈ ਇੱਥੋਂ ਹੈ।
ਹਾਂ
ਸਾਡੇ ਵਾਲੀ ਅੱਗੀ ਚੋਈ ਚੱਲਦੀ ਆ।
ਥੋੜੇ ਪਰ ਜਿੱਲੀ ਜਾਣੀ ਇਹ ਜ਼ਮੀਨ ਡੂੰਘੀ ਜਗ੍ਹਾ ਥੋੜੀ।
ਉਹ ਇੱਕ ਵੀਡੀਓ ਦੇਖੀ ਆ ਰੀਲ ਇੰਸਟਾ ਤੇ, ਉਹ ਸਾਰਾ ਪਿੰਡ ਇਕੱਠਾ ਹੋ ਕੇ ਗੁੱਡੀ ਫੂਕਣ ਗਿਆ ਵਾ।
ਆਹੋ ਨਾ ਮੈਂ ਤਾਂ ਆਪ ਕਹਿੰਦਾ ਪੈ ਜਵੇ ਯਾਰ।
ਹਾਂ
ਹੁਣ ਤੂੰ ਹੋਰ ਦੇਖ ਲੈ, ਸਵੇਰੇ ਉਹ ਤੇਰੇ ਭੈਣੀ ਵਾਲੇ ਖੇਤਾਂ ਤੇ ਪਰਾਂ ਮੀਂਹ ਪੈਂਦਾ ਤਾ, ਉਰੇ ਘੱਟ ਪਏ, ਉੱਥੇ ਜ਼ਿਆਦਾ ਤਾ।
ਹਾਂ, ਮੀਂਹ ਤਾਂ ਉਰੇ ਹੀ ਪੈ ਲਿਆ ਮਾੜਾ ਮੋਟਾ ਜਿਹਾ ਤਾਂ
ਤੇਰੀ ਇਹ ਭੂਤ
ਹਾਂ ਉੱਥੇ ਖਾਸਾ ਪੈ ਲਿਆ, ਖੇਤਾਂ 'ਚ ਹੈ ਨਹੀਂ ਤਾਂ।
ਪੂਰੀ ਕਿੱਥੇ ਵਾਹੋ ਭਾਈ, ਕਿਆ ਹੋ ਗਿਆ ਇਹਨੂੰ?
ਫੋਨ ਆਇਆ ਇਹ ਹੋਰ ਕਿਆ ਹੋਣਾ।
ਇਹ ਥੋੜੇ ਬੰਦ ਕਰ ਲੈ, ਕਰ ਜਾ ਕੰਮ ਕਰ ਦਿੰਦੇ ਆ।
ਲੈ ਦੇਖ ਲੈ ਕਿੰਨਾ ਔਖਾ ਹੁੰਦਾ ਫੋਨ ਵੀ ਨੀ ਚੱਕਣਾ ਹੁਣ,
ਓਕੇ।
ਇਹ ਨਹੀਂ ਚੱਕਣ ਦਿੰਦਾ
ਬਹੁਤੀ ਸਖਤਾਈ ਰੱਖਦਾ।
ਹੋਰ ਠੀਕ ਹੈ ਗੱਲ ਫਿਰ ਮੱਝ ਦੇ ਪਾਸੇ ਕਰੀਏ।
ਵੱਡ ਵੱਡ
ਉਹਦਾ।
ਨਹੀਂ ਹੈ
ਪਹਿਲਾਂ ਸੁਣਦਾ ਕਿਹੜੇ ਹੈਗਾ,
ਉਹ ਪਹਿਲਾਂ ਪੂਰੀ ਗੱਲ ਨਹੀਂ ਸੁਣਨੀ ਨੇ।
ਲੜਨ ਬਹਿ ਜਾਂਦਾ।
ਹਾਂ
ਉਹਨੇ ਤੈਨੂੰ ਐਂ ਕਿਹਾ ਵੀ ਪਹਿਲਾਂ ਮੈਂ ਕੱਖ ਤਾਲੂੰਗਾ, ਤੂੰ ਟਰੈਕਟਰ ਸਣੇ ਲੈ ਜੀ।
ਕਹਿੰਦਾ ਪਹਿਲਾਂ ਤੂੰ ਕੱਖ ਲਾ ਕੇ, ਕਹਿੰਦਾ ਫਿਰ ਕੱਖ ਲਾ ਲਈ ਕਹਿੰਦਾ।
ਹਾਂ ਵੀ ਸਾਰੇ ਪੂਰੀ ਪੂਰੀ ਗੱਲ ਨਹੀਂ ਸੁਣਦਾ ਹੈਗਾ,
ਹਾਂ,
ਪੂਰੀ ਗੱਲ ਤਾਂ ਸੁਣਦਾ ਨਹੀਂ।
ਪਹਿਲਾਂ ਪੂਰੀ ਗੱਲ ਸੁਣ ਲੈ ਯਾਰ। ਅੱਜ ਤਾਂ ਮੀਂਹ ਨੇ ਰੋਕ ਦੇਣਾ ਹੁਣ ਮੈਨੂੰ ਲੱਗਦੀ ਆ।
ਕਿਨੇ ਮੈਂ ਕਹਿੰਦਾ ਵੀ ਤਿੰਨ ਘੰਟੇ ਨਾ ਪਵੇ, ਤਿੰਨ ਘੰਟੇ ਲੱਗ ਜਾਵੇ, ਉਹਦੇ ਬਾਅਦ ਪੈ ਲਵੇ
ਤੈਂ ਆਪ ਹੋਈ ਗਿਆ
ਹਾਂ
ਤੇ ਵਿੱਚ ਬਾਅਦ ਤਿੰਨ ਘੰਟੇ ਵਾਲਾ ਕੋਈ ਹੋਰ ਬੈਠਾ ਹੋਣਾ।
ਇਹ ਤਾਂ
ਤਾਂ ਹੀ ਤਾਂ ਪੈਂਦਾ ਨਹੀਂ, ਤਾਂ ਹੀ ਤਾਂ ਪੈਂਦਾ ਨਹੀਂ।
ਬਾ ਫੇਰ ਪੈ ਫੇਰ ਪੈ ਲਿਆ ਮੀਂਹ।
ਇਹ ਤਾਂ ਮੀਂਹ ਨੂੰ ਕਹੋ ਕੱਲ ਦਾ ਹੀ ਰੱਖ ਲਓ, ਕੱਲ ਦਾ ਹੀ ਪ੍ਰੋਗਰਾਮ ਰੱਖ ਲਓ।
ਔਰ
ਕੱਲ ਬਹੁਤ ਵਧੀਆ ਸੈੱਟ ਆ ਜਾਣਾ ਤਾਂ ਜੇ ਕੱਲ ਆ ਜਾਂਦੇ।
ਕੱਲ ਤਾਂ ਬਹੁਤ ਲੋਟ ਦਾ ਕੰਮ
ਕੱਲ ਵਧੀਆ ਪਿਆ, ਧੁੱਪ ਵੀ ਲੱਗ ਜਾਣੀ ਸੀ, ਵਧੀਆ ਦਾ ਕੱਲ
ਕੱਲ ਸਾਰਾ ਮੇਰੀ ਗੱਲ ਸੁਣਾ,
ਅੱਜ ਪਿਆ ਮੀਂਹ ਪੈ ਜਾਂਦਾ, ਪਾਣੀ ਉਹ ਖੜਨਾ ਤਾਂ।
ਕੱਲ
ਜਿੰਨਾ ਤਣਾ ਤਮੜੀਆਂ ਹੁਣ ਇਕੱਠਾ ਕਰਨਾ ਪਿਆ ਇੰਨਾ ਵੀ ਕੱਲ ਹੀ ਇੰਨੀ ਕਰਿਆ ਪਿਆ।
ਹਾਂ
ਕਰਿਆ ਵਾ ਤਾਂ ਸਹੀ ਗੱਲ ਆ।
ਇਹ ਕੰਮ ਕੋਈ ਤਾਂ ਘੰਟੇ ਦਾ ਕੰਮ ਤਾਂ ਖੇਡਣ ਹਨੇਰਾ ਹੋ ਗਿਆ ਉੱਥੀ
ਬਸ ਮਸ਼ੀਨ ਦੀ ਵੇਟ ਸੀ,
ਹੂੰ
ਫੇਰ ਨਹੀਂ ਇਹਨਾਂ ਨੇ ਇਕੱਲੇ ਪੈ ਜਾਣਾ ਤਾਂ
ਪਤਾ ਨਹੀਂ ਤਾਂ ਵੀ ਮਿਸਤਰੀਆਂ ਦੀ ਨੀਤ ਨਹੀਂ ਸੀ, ਪਤਾ ਨਹੀਂ ਮਸ਼ੀਨ ਨਹੀਂ ਮੇਰੀ।
ਜਿੰਨਾ ਤੇਰੇ ਨੂੰ ਪੰਮੇ। ਹੁਣ ਮੇਰੀ ਗੱਲ ਸੁਣ ਲਾ,
ਪਹਿਲਾਂ ਤੁਹਾਡੀ ਵਿਗੜ ਹੈਗੀ ਤੇ ਤੁਸੀਂ ਵੀ ਤਾਂ ਕੱਲ ਥੋੜਾ ਲੜੇ ਆ ਕਿਤੇ।
ਹੋਰ ਕਿਆ।
ਕੱਲ ਪਤਾ ਕਿਆ ਹੋਇਆ? ਕੱਲ ਜੇ ਜਿੰਨਾ ਚਿਰ ਇਹਨੂੰ ਪੈਡ ਕਰਦੇ ਨੂੰ ਹੋ ਗਿਆ ਥੱਲੇ ਮਸ਼ੀਨ ਦੂਈ ਛੋਟੀ ਲਿਆਏ ਅੱਜ ਇਹ।
ਹੂੰ ਹੂੰ ਹਾਂ,
ਕੱਲ ਦੂਈ ਜਿਹੜੀ ਉੱਪਰ ਸਿੱਟਦੀ ਹੈ, ਜਿੰਨਾ ਚਿਰ ਪੈਡ ਕਰਦੇ ਨੂੰ ਲੱਗਿਆ ਨਹੀਂ ਮੇਰਾ ਪਾ ਦੇਣਾ ਤੇ ਇਹਨਾਂ ਨੇ।
ਕੱਲ।
ਹੂੰ।
ਅੱਜ ਹੁਣ ਹੁਣ ਮਸ਼ੀਨ ਦੂਈ ਲਿਆਈ ਛੋਟੀ, ਹੁਣ ਪੈਡ ਕਰਨ ਨੂੰ ਟਾਈਮ ਘੰਟਾ ਲੱਗ ਲਿਆ, ਨਹੀਂ ਉਹ ਘੰਟੇ ਮੈਂ ਪਾ ਕੇ ਰੱਖ ਜਾਣਾ ਤੇ ਇਹਨਾਂ ਨੇ।
ਅੱਛਾ ਅੱਛਾ। ਹੂੰ,
ਇੱਟਾਂ ਚੱਕੀਆਂ ਉੱਧਰ ਤੇ ਜਿੱਥੇ ਪੈੜ ਕਰੀ ਆ।
ਉਹ ਤਾਂ ਫਿਰ ਹੈ ਉਹ ਆ ਆ ਟਾਈਮ ਖਰਾਬ ਹੋ ਜਾਂਦਾ।
ਹੋਰ। ਹੂੰ।
ਹਾਂ,
ਜਾ ਮੁੰਡਿਆ, ਤੇਰਾ ਵੀ ਟਰੈਕਟਰ ਡੀਕਦਾ ਤੈਨੂੰ ਏਜੰਸੀ 'ਚ।
ਹੋਰ ਯਾਰ, ਜਾਣਾ ਪੈਣਾ ਬਾਈ।
ਹਾਂ,
ਟਰੈਕਟਰ ਖੋਲਿਆ ਵਾ।
ਜਾਣਾ ਤਾਂ ਪੈਣਾ ਹੀ ਹੈ, ਸਾਲਾ ਸਾੜਾ ਹੀ ਨਹੀਂ ਮਾਣ ਇੱਕ। ਹੁਣ ਅੱਜ ਕੀ ਛੁੱਟੀ ਨਹੀਂ ਕਰ ਸਕਿਆ ਵੀ ਉਰੇ ਖਹਿ ਜਾ ਤੂੰ।
ਹੋਰ ਕਿਆ। ਘੁੰਮਣੇ ਨੂੰ ਨਹੀਂ ਹੁੰਦੀਆਂ।
ਛੁੱਟੀ ਵਾਲੇ ਘੁੰਮਣੇ ਨੂੰ ਦਸ ਦਿਨ ਬਾਅਦ, ਦੋ ਤਿੰਨ ਮਹੀਨੇ ਬਾਅਦ ਘੁੰਮੇ ਆਉਣਾ, ਉਹ ਫਿਰ ਦਸ ਛੁੱਟੀਆਂ ਹੋ ਜਾਣੀਆਂ।
ਹਾਂ।
ਉਹ ਫਿਰ ਉੱਧਰ ਛੁੱਟੀਆਂ ਐਡਜਸਟ ਕਰਨੀਆਂ ਹੁੰਦੀਆਂ ਘੁੰਮਣ ਵਾਸਤੇ।
ਕਿੱਧਰ ਕਰਨੀ ਆ? ਲੈ ਘੁੰਮਣ ਵਾਸਤੇ ਕਰਨੀ ਆ,
ਇੱਧਰ ਨਹੀਂ ਹੁੰਦੀਆਂ।
ਇੱਧਰ ਨਹੀਂ ਕਰਨੀ ਹੈਗੀ, ਇੱਧਰ ਤੂੰ ਹੈਗਾ ਤਾਂ ਹੈਗਾ ਹੁਣ ਚਾਚਾ।
ਇਹ ਕਰ ਲਵੇ। ਚਾਚੇ ਨਾਲ ਇੱਕ ਆਹ ਬੰਨਿਆ ਵਾ ਤੇ ਭਤੀਜਾ, ਜੇ ਕਹਿੰਦਾ ਹਮ ਲੜਕੂ ਤਾਂ ਤੂੰ ਲੜਕਾ।
ਮੈਨੂੰ ਮੈਨੂੰ ਬਿਠਾ ਲੂੰਗਾ ਘਰ ਇਹ।
ਮੈਨੂੰ ਕਹਿੰਦਾ ਜਾਵਾਂ ਮੈਂ ਜਿੱਥੇ ਮੈਂ ਲੜਕੂ ਤਾਂ ਤੂੰ ਲੜਕ ਹੁਣ, ਠੀਕ ਨਹੀਂ ਗੱਲ?
ਐ ਮੰਮੀ, ਮੈਨੂੰ ਬਿਠਾ ਲੂੰਗਾ ਘਰ।
ਹਾਂ
ਉਹ ਇੰਨਾ ਸ਼ੁਕਰ ਕਰੀ ਨੇ ਦਿਮਾਗ ਲਾ ਲਿਆ, ਕਹਿੰਦਾ ਚਾਚੇ ਉਹਨਾਂ ਚ ਕੱਖੇ ਵੱਢ ਲੋ, ਨਹੀਂ ਸ਼ਾਮ ਨੂੰ ਤਾਂ ਕੱਖਾਂ ਨੂੰ ਲਟਕੀ ਜਾਣਾ ਤਾਂ
ਆਹੋ,
ਸ਼ਾਮ ਨੂੰ ਫੇਰ ਭੱਜਣਾ ਪੈਣਾ ਤਾਂ ਯਾਰ ਮੈਨੂੰ।
ਤੈਨੂੰ ਵੀ ਇਹਨੂੰ ਵੀ ਉਹੀ ਕਹਿੰਦਾ,
ਆਏ ਤਾਂ ਚੰਗੀ ਸਲਾਹ ਦੇ ਦਿੰਦਾ ਕਦੇ ਕਦੇ, ਕਦੇ ਕਦੇ ਚੰਗੀ ਸਲਾਹ ਦੇ ਦਿੰਦਾ ਇਹ।
ਨਹੀਂ ਸ਼ਾਮ ਨੂੰ ਤਾਂ ਵੀ ਲਟਕੀ ਜਾਣਾ ਤੇ ਇਹਦੇ ਗਲੇ।
ਮੈਨੂੰ ਕਹਿੰਦਾ ਫੋਨ ਕਰ ਉਹਨੂੰ,
ਹਾਂ,
ਕਹਿੰਦਾ ਮੇਰੇ ਨਾਲ, ਕਹਿੰਦਾ ਤੈਨੂੰ ਫੋਨ ਬਣਾ ਦੇ, ਮੈਂ ਤਾਂ ਚੱਕਿਆ ਨੀ ਫੋਨ ਕਰਮਜੀਤ ਦਾ, ਚੱਕਿਆ ਨਹੀਂ ਤੇ ਤੈਨੂੰ ਫੋਨ ਲਾ ਲੈ।
ਇਹਨੇ ਚੱਕਿਆ ਨਹੀਂ। ਅੱਛਾ,
ਗੁੱਸਾ ਵੀ ਆਉਂਦਾ ਯਾਰ। ਹੈਂ
ਯਾਰ ਹੁਣ ਇੱਕ ਤਾਂ ਸ਼ਨੀਵਾਰ ਨੂੰ ਹੋ ਗਈ ਮੇਰੀ ਛੁੱਟੀ।
ਹਾਂ,
ਹਾਂ,
ਠੀਕ ਆ, ਹੁਣ ਅੱਜ ਵੀ ਦੇਖ ਲਾ, ਅੱਧੇ ਦਿਨ ਹੋਰ ਲੱਗ ਜਾਣਾ ਉਰੀ। ਅੱਧੇ ਦਿਨ ਹੋਏ ਗਿਆ ਤਕਰੀਬਨ।
ਉਹ ਕੰਮ ਸਾਰੀ ਲੋਟ ਆ ਜਾਣਾ ਤੇ ਜੇ ਕੱਲ ਪੈ ਜਾਂਦਾ, ਸਭ ਨੇ ਆਪਣੇ ਆਪਣੇ ਘਰਾਂ ਫਿਰਦੇ ਹੋਣਾ ਤਾਂ ਅੱਜ
ਫੇਰ ਵਧੀਆ ਹੋ ਜਾਣਾ ਤਾਂ, ਫੇਰ ਵਧੀਆ ਹੋ ਜਾਣਾ ਤਾਂ। ਹੁਣ ਅੱਜ ਇਹਨੇ ਆਪਣਾ ਉੱਪਰ ਕਰਕੇ ਉਹ ਪਾਣੀ ਪੂਣੀ ਉੱਪਰ ਚਾੜ ਦੇਣਾ ਪਹਿਲਾਂ।
ਆਪੇ ਕਰੀ ਜਾਣਾ ਤੇ ਇਹਨਾਂ ਨੇ। ਪੰਗਾ ਕੱਲ ਦਾ ਪੈ ਗਿਆ। ਮੈਨੂੰ ਤਾਂ ਕੱਲ ਨੌ ਵਜੇ ਫੋਨ ਆਇਆ, ਕਹਿੰਦਾ ਆ ਜਾ ਲੈਂਟਰ ਪੈਣ ਲੱਗਿਆ। ਮੈਂ ਅਨੰਦਪੁਰ ਸਾਹਿਬ ਤਾਂ ਜਦ ਮੈਂ ਆ ਕੇ ਸ਼ਾਮ ਨੂੰ ਦੇਖਿਆ ਸੀ ਕੁਝ ਵੀ ਨਾ। ਮੈਂ ਕਿਹਾ ਉਹੀ ਫੋਨ ਕਰੀ ਗਿਆ।
ਇੱਧਰ ਕਹਿੰਦਾ ਦੂਆ ਗਿਆ, ਇੱਥੇ ਬੈਠਾ ਤਾਂ ਹੁਣ ਘੜੀ ਖੋਏ,
ਹਾਂ ਵੀਰ,
ਕਹਿੰਦਾ ਭਾਈਆਂ ਦੀ ਨਿਗਾਹ ਰੱਖੀ, ਗੰਨਾ ਬੰਨਦੇ ਆ।
ਹੂੰ
ਇੱਧਰ ਇਹ ਕਹਿੰਦਾ ਲੈਂਟਰ ਪੈਂਦਾ, ਲੈਂਟਰ ਦੀ ਨਿਗਾਹ ਰੱਖੇ, ਮੈਂ ਵੀ ਚੱਲਿਆ, ਉਹ ਵੀ ਗਿਆ। ਇੱਕ ਆਪਣਾ ਪਹਿਲਾਂ ਲੰਘ ਅੱਠ ਵਜੇ ਹੀ।
ਹੂੰ ਤੈਨੂੰ ਡਰੋਨ ਨਾਲ ਲੈ ਕੇ ਦੇ ਦੀ, ਇੱਥੇ ਦੇ ਸਾਹਮਣੇ ਗੰਨਾ ਦੇਖਿਆ ਕਰੀ ਭੱਜ ਕੇ।
ਨਿਗਾਹ ਰੱਖਿਆ ਕਰੀ ਸਾਰੇ ਪਾਸੇ ਕਿ ਨਹੀਂ?
ਮੈਂ ਥੋੜਾ ਮੈਨੂੰ ਵੱਢ ਲੋ।
ਤੈਨੂੰ ਕਿਹਾ ਵੱਢਣਾ, ਡਰੋਨ ਨਾਲ ਲੈ ਦੀ, ਉਹ ਸਾਹਮਣੇ ਗੰਨਾ ਬੰਨਦੇ ਆ। ਇੱਥੇ ਤੇ ਡਰੋਨ ਉਡਾਇਆ, ਜਾ ਕੇ ਦੇਖ ਆਇਆ ਵੀ ਗੰਨਾ ਕਿੰਨਾ ਕੁ ਬੰਨ ਹੋ ਗਿਆ। ਰੌਤਾਂ ਹੀ ਬੰਨ ਇੱਥੇ ਬੰਨਦੇ ਹੋਣੇ ਝੱਲੀਆਂ।
ਅੱਜ ਬਾਤ ਭਈ ਅੱਜ ਦੋ ਪਾਰਟੀਆਂ ਬਣ ਗਈਆਂ ਉਹਨਾਂ ਦੀਆਂ, ਨੌ ਦਸ ਬੰਦੇ ਨਾ, ਦੋ ਦੋ, ਹੁਣ ਦੋ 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 ਹੋ ਗਈਆਂ।
ਅੱਛਾ, ਹਾਂ
ਇੱਕ ਸਾਡੇ ਕਿ ਨਹੀਂ ਆ ਗਏ, ਪੰਜ ਪੰਜ ਹੋਰ ਪਾਸੇ ਗਏ ਹੋਣੇ ਆ।
ਠੀਕ ਆ ਉਹ ਵੀ।
ਠੀਕ ਹੈ,
ਨਾ ਠੀਕ ਆ, ਚਲ ਆਇਆ ਵੀ ਜੇ ਇਕੱਠੇ ਹੁੰਦੇ ਸਾਰਾ ਬੰਨ ਦੇਣਾ ਤਾਂ ਤੇਰਾ
ਹੂੰ।
ਹੁਣ ਗਰਮ ਵੀ ਹੁੰਦਾ ਕੋਈ, ਗਰਮ ਚ ਅਸੀਂ ਗਰਮ ਤੇ ਹੋਰ ਵੀ ਗਰਮ ਵੀ ਹੋਣਾ ਕੋਈ।
ਹੈ। ਆ ਇਹ ਵੀ ਆ ਭਾਈ, ਪੰਗਾ ਇਹ ਵੀ ਰਹਿੰਦਾ।
ਹਾਂ, ਵੀ ਅਗਲੇ ਵੀ ਆਓ ਕਿ ਨਹੀਂ,
ਹਾਂ ਕਿ ਨਹੀਂ?
ਹਾਂ,
ਅਗਲੇ ਨੂੰ ਵੀ ਹੁੰਦਾ।
ਲੱਖ ਦੋ ਬਣਾ ਦੋ ਭਈ, ਹੋਰ ਕਿਆ ਕਰਨ।
ਡੰਡਾ ਲਈ ਬੈਠਾ ਹੁੰਦਾ, ਆ ਜਾ ਛੇਤੀ ਕਰ।
ਛੇਤੀ ਆਇਆ, ਬੱਦਲ ਆਉਂਦਾ।
ਬਾਬੇ ਤਾਂ ਹਰਸ਼ਵੀਰ ਨੂੰ ਕਹਾ, ਹਰਸ਼ਵੀਰ ਵਰਗਾ ਹੀ ਟੱਕਰਿਆ ਕੋਈ।
ਹਾਂ,
ਹਰਸ਼ਵੀਰ ਨੂੰ ਮੈਂ ਕਿਹਾ ਹਰਸ਼ਵੀਰ ਵਰਗਾ ਹੀ ਟੱਕਰਿਆ ਹੋਣਾ ਵੀ ਆ ਜਾ ਛੇਤੀ।
ਹੋਰ ਵੀ ਛੇਤੀ ਆ ਜਾ।
ਹਾਂ,
ਤੂੰ ਤਾਂ ਮੈਨੂੰ ਤਾਂ ਰਾਜੀ ਦੇ ਅੱਜ ਮੈਂ ਕਹਿੰਦਾ ਫਿਰ ਰਾਜੀ ਦੇ ਅੱਧੇ ਬੰਦੇ ਰਾਜੀ ਦੇ ਗਏ ਹੋਣੇ ਆ, ਅੱਧੇ ਸਾਡੇ ਆ ਗਏ।
ਠੀਕ ਆ ਚੱਲ।
ਜਿਹੜੇ ਹਿਸਾਬ ਨਾਲ ਤਾਂ ਗਰਮੀ ਪਵਾਈ ਵੀ ਆ ਤੂੰ, ਉਹ ਕਰੂੰਗਾ ਇਹ ਵੀ ਤਕੜਾ ਹੀ, ਤੈਨੂੰ ਦੱਸਤਾ।
ਮੀਂਹ ਬਾ ਇੰਨਾ ਤਕੜਾ ਵੀ ਨੀ ਚਾਹੀਦਾ, ਹਿਸਾਬ ਜਿਹੜਾ ਪੈ ਜਵੇ ਯਾਰ।
ਹਾਂ, ਗਰਮੀ ਹੋ ਜ਼ਿਆਦਾ ਏ।
ਨਹੀਂ, ਐਤਕੀ ਨਹੀਂ ਪੰਮੇ, ਐਤਕੀ ਗੋਪੀ ਬਾਬੇ ਨੇ ਨਾ ਭਵਿੱਖਬਾਣੀ ਕਰੀ ਵੀ ਹੜ ਨਹੀਂ ਆਉਂਦੇ। ਗੋਪੀ ਬਾਬਾ ਨਵਾਂ ਮਾਰਕੀਟ 'ਚ ਆ ਜਿਹੜਾ
ਹਾਂ,
ਕਿਹੜਾ ਏ?
ਮੋਟਾ ਜਿਹਾ ਨਹੀਂ ਯਾਰ, ਜਿਹੜਾ ਬਹੁਤ ਗੱਲਾਂ ਕਰਦਾ ਹੁੰਦਾ ਵੀ ਜਿਹਨੇ ਸਿੱਧੂ ਮੂਸੇ ਬਾਰੇ ਦੇ ਮਾਂ ਬਾਪ ਬਾਰੇ ਵੀ ਭਵਿੱਖਬਾਣੀ ਕਰੀ ਤੀ ਵੀ ਉਹਨਾਂ ਤੇ ਆਊਗਾ ਸਿੱਧੂ ਮੂਸੇ ਵਾਲਾ ਦੁਬਾਰੇ।
ਅੱਛਾ,
ਉਹ ਲੋਕਾਂ ਨੇ ਉਹਨੂੰ ਬਾਬਾ ਹੀ ਬਣਾਤਾ, ਪੁੱਛਿਆ ਲੈਣ ਜਾਂਦੇ ਉਹਦੇ ਕੋਲ ਹੁਣ।
ਤੂੰ ਵੀ ਬਣ ਲੈ, ਤੂੰ ਵੀ ਤੇਰੀਆਂ ਗੱਲਾਂ ਛੱਡਦਾ, ਤੈਨੂੰ ਬਾਬਾ ਹੀ ਬਣਾ ਦਈਏ, ਮਲਕੀਤ ਬਾਬਾ, ਮਲਕੀਤ ਬਾਈ
ਕੰਮ ਤਾਂ ਲੋਟ ਆ ਇਹ,
ਹੋਰ
ਬਾਬਾ।
ਕੰਮ ਤਾਂ ਲੋਟ ਹੈ।
ਗੱਡੀ ਤੇਰੇ ਥੱਲੇ,
ਚੇਲੇ ਅਸੀਂ ਹੈਗੇ ਹੀ ਆ ਤੇਰੇ ਗੱਲ,
ਹੋਰ ਗੱਡੀ ਹੋਰ
ਚੰਗਾ ਖਾਣ ਪੀਣ, ਹੋਰ ਕਿਆ।
ਚੇਲੇ ਅਸੀਂ ਤੇਰੇ ਗੱਲ ਹੈਗੇ ਹੀ ਆ।
ਚੱਲ ਤਾਂ ਠੀਕ ਹੈ।
ਓ
ਹਾਂ
ਸਹੀ ਗੱਲ ਆ।
ਮੋਟਰ ਬਣੇਗੀ ਅੱਛੀ, ਤੇਰਾ ਡੇਰਾ ਲਾ ਦੇਣਾ।
ਹੋਰ ਕਿਆ।
ਦੇਖ ਇੱਧਰ, ਚਾਹੇ ਬਾਬਾ ਸਾਧੂ ਕੋਈ ਵੀ ਹੈ, ਚਾਹੇ ਜਿਹੜਾ ਪਰਮਾਤਮਾ ਦਾ ਜਿਹੜਾ ਦਸਾਂ ਦੀ ਨਹੁੰਆਂ ਦੀ ਕਿਰਤ ਕਰਨ ਵਾਲਾ ਉਹੀ ਮਿਲਦਾ। ਸਮਝਿਆ ਗੱਲ? ਨੱਠ ਭੱਜ ਪਈ ਵੀ ਦੁਨੀਆ ਨੂੰ ਹੁਣ, ਹੋਰ ਕੁਝ ਨਹੀਂ ਹੈਗਾ।
ਹੂੰ ਰੇਸ ਲੱਗੀ ਸੀ
ਪਹਿਲਾਂ ਤਾਂ ਬਾਬੇ ਨਹੀਂ ਅੰਤ ਨਹੀਂ ਹੈਗਾ, ਚੇਲਿਆਂ ਦਾ ਅੰਤ ਨਹੀਂ ਹੈਗਾ। ਮਹਾਰਾਜ ਤਾਂ ਭੁੱਲੇ ਪਏ, ਦਰਬਾਰ ਸਾਹਿਬ ਤਾਂ ਭੁੱਲੇ ਪਏ ਆ।
ਬਸ।
ਜਿਹੜੇ ਮੇਨ ਗੁਰਦੁਆਰੇ ਹੈ ਨਾ ਦੂਏ ਆ ਆਪਣੇ ਇਤਿਹਾਸਕੀ ਗੁਰਦੁਆਰੇ ਆਪਣੇ ਚਮਕੌਰ ਸਾਹਿਬ
ਹੂੰ
ਉਹਨਾਂ ਕਿੰਨੀ ਥੋੜੋ ਜਾਂਦੇ ਆ
ਹੋ ਗਿਆ, ਹੋਰ ਜਿੰਨੇ ਵੀ ਹੈਗੇ ਆ, ਇਹ ਇੱਥੇ ਘੱਟ ਆ, ਹੋਰ ਗੁਰਦੁਆਰੇ ਜ਼ਿਆਦਾ ਬਾਈ।
ਸਾਰੇ ਹੀ ਆ। ਉਹ ਤੇਰਾ ਫੋਨ ਕਰ ਜਾਣਾ ਜੇਬ ਚੋਂ ਤੇ ਪੈਰ ਥੱਲੇ ਆਊ।
ਹਾਂ
ਮੇਰਾ
ਹਾਂ, ਜਿੱਪ ਲਾ ਲਾ।
ਬਾਈ। ਬਾਬੇ ਨਾ ਅਸਲ 'ਚ ਆਪਣੇ ਬੀਬੀਆਂ ਦੀ ਗਲਤੀ ਆ।
ਆ
ਚੱਲ।
ਆ ਬੀਬੀ ਦੀ ਗਲਤੀ।
ਸਹੀ ਗੱਲ ਆ, ਬੱਬੂ ਮਾਨ ਨੇ ਸਹੀ ਗੱਲ ਕਹੀ ਹੈ, ਕਹਿੰਦਾ ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ।
ਹਾਂ
ਉਹ ਤਾਂ ਵੀ ਹੈ ਉਹ ਆ,
ਸਹੀ ਵੀ ਆ ਵਿੱਚ, ਇਹੋ ਜੀ ਗੱਲ ਨਹੀਂ, ਬਸ ਸਹੀ ਵੀ ਆ, ਪਰ ਗਲਤ ਜ਼ਿਆਦਾ ਹੈ।
ਪੱਕੀ ਗੱਲ ਉਹ ਤਾਂ ਹੈ ਬਾਈ, ਹੈਗੀ ਆ, ਹੈਗੀ ਆ ਗੱਲ।
ਪਿੱਛੇ ਰਹਿ ਗਿਆ ਤੂੰ।
ਉਹ ਮੈਂ ਤਾਂ ਹੁਣ ਫਿਰ ਗੱਲ ਵੀ ਛੱਡਣੀ ਪੈਂਦੀ ਮਾੜੀ ਮੋਟੀ, ਹੋਰ ਕਿਆ।
ਅੱਛਾ, ਗੱਲ ਵੀ ਛੱਡਣੀ ਪੈਂਦੀ ਆ। ਉਧਰ ਇਸ ਲੈ ਇੰਨੇ ਜੀ ਤਾਂ
ਉੱਤੇ ਮਹਾਰਾਜ ਤਾਂ ਕੁਝ ਨਹੀਂ ਹੈਗਾ, ਇਹਦਾ ਇਹਦਾ ਆਪਾਂ ਵਿੱਚ ਵਿਚੋਲਾ ਪਾਉਂਦੇ ਆਪੇ। ਮਹਾਰਾਜ ਨੂੰ ਬੇਨਤੀ ਸਿੱਧੀ ਗੱਲ ਵੀ ਯਾਰ ਹੈ,
ਜੇ ਤੂੰ ਇੰਨਾ ਸਮਝ ਵੇ ਗੱਲੇ ਕਿਹੜੀ ਆ, ਇੰਨੀ ਗੱਲੇ ਕਿਹੜੀ ਆ।
ਬਸ
ਮਹਾਰਾਜ ਨੂੰ ਬੇਨਤੀ ਆਪ ਨਹੀਂ ਕਰ ਸਕਦੇ ਆਪਾਂ ਸਿੱਧੀ।
ਹੋਰ
ਅਰਦਾਸ ਕਾਹਦੇ ਵਾਸਤੇ ਹੁੰਦੀ? ਬੇਨਤੀ ਨਹੀਂ ਹੁੰਦੀ ਆ ਅਰਦਾਸ, ਇਹੀ ਕੰਮ ਨੂੰ ਆ ਮਹਾਰਾਜ ਨੂੰ।
ਕਾਹਦੇ ਵਾਸਤੇ ਨਹੀਂ ਅਰਦਾਸ ਉਹਦੇ ਵਾਸਤੇ ਹੀ ਹੈ। ਫੇਰ
ਉਹ ਤਾਂ ਹੁਣ ਤੈਂ ਦੇਖਣਾ। ਗੁਰਦੁਆਰੇ ਖੜ ਕੇ ਅਰਦਾਸ ਨਹੀਂ ਕਰਾਉਣੀ, ਬਾਬੇ ਤੇ ਅਰਦਾਸ ਕਰਾ ਦੇਣੀ। ਬਾਬੇ ਦੀ ਅਰਦਾਸ ਜ਼ਿਆਦਾ ਚੱਲੂਗੀ, ਤੇਰੀ ਅਰਦਾਸ ਨਹੀਂ ਚੱਲਣੀ।
ਨਾਲੇ ਬਾਬਾ ਹੀ ਕਹੀ ਜਾਂਦੇ, ਕਹਿੰਦੇ ਵਿੱਚ ਵਿਚੋਲਾ ਪਾਉਂਦੇ, ਤੁਸੀਂ ਸਿੱਧਾ ਕੰਮ ਕਾਹਦੇ ਨਹੀਂ ਕਰਦੇ?
ਤੇਰੀ ਅਰਦਾਸ ਵੱਧ ਚੱਲੂਗੀ ਕਿ ਬਾਬੇ ਦੀ ਕਰੀ ਵੱਧ ਚੱਲੂਗੀ, ਜਿਹੜੀ ਪੰਜ ਸੌ ਰੁਪਏ ਦੇ ਕੇ ਕਰਾਈ ਤਾਂ?
ਹਾਂ
ਤੂੰ ਆਪਣੇ ਮਨ ਕਾ ਸੱਚੀ ਅਰਦਾਸ ਕਰ, ਦੇਖ ਚੱਲਦੀ ਤੇਰੀ।
ਬਸ ਓਏ ਅਸਲ ਮੈਂ ਨਾ ਮਨ ਨਹੀਂ ਖੜਦਾ ਲੋਕਾਂ ਦਾ, ਮਨ ਨਹੀਂ ਭੜਕਦਾ ਫਿਰਦਾ ਇਹ,
ਪੰਗਾ ਤਾਂ ਆਹੀ ਆ ਨਾ,
ਜਦ ਨਾ ਪਤਾ ਚੱਕਰ ਕੀ ਆ, ਜਦ ਬੰਦਾ ਦੁਖੀ ਹੁੰਦਾ ਸੌ
ਬਾਬੇ ਸਾਹਿਬ ਪਾਸੇ ਭੜਕਦਾ।
ਇਹ ਸਭ ਪਾਸੇ ਲੜਦਾ।
ਪਾਸੇ ਹੱਥ ਪੱਲਾ ਮਾਰਦਾ ਵੀ ਮੈਨੂੰ ਕਿਤੇ ਤੇ ਹਨਾ ਵੀ ਆਰਾਮ ਮਿਲ ਜਾਵੇ ਕੋਈ ਹਨਾ।
ਹਾਂ, ਚੱਕਰ ਤਾਂ ਆਹੀ ਆ।
ਪਰ ਜਿੱਥੇ ਤੇ ਮੰਨ ਕੇ ਚੱਲ ਜਿਹਦਾ ਲੋਟ ਆ ਕੇ ਤੇਰਾ,
ਖੈਰ ਬੰਦੇ ਪਵੇ
ਇੱਕ ਹੋਰ ਦੇਖ ਲਈ, ਜਿਹਦਾ ਕੰਮ ਲੋਟ ਆ ਉਹਨੇ ਬਾਬੇ ਕੋਲ ਜਾਣਾ ਵੀ ਨਹੀਂ।
ਉਹਨੇ ਦਾਸ ਨੂੰ ਦੱਸਾਂ ਕਹਾਂ ਜਿਹਦਾ ਲੋਟ ਆ ਗਿਆ ਹਨਾ।
ਲੈ। ਮੇਰੀ ਗੱਲ ਸੁਣ, ਉਹ ਪ੍ਰਮਾਤਮਾ ਕਰਨੇ ਵਾਲਾ, ਸਮਝਿਆ ਗੱਲ?
ਹਾਂ
ਲੋਟ ਦਾ ਪ੍ਰਮਾਤਮਾ ਨੇ ਕਰਨਾ, ਕਿਸੇ ਦੇ ਹੱਥ 'ਮਾ ਕੁਝ ਨਹੀਂ ਹੈਗਾ, ਕੁਛ ਦੇ ਹੱਥ 'ਮਾ ਕੁਝ ਨਹੀਂ ਹੈਗਾ।
ਹਾਂ, ਕੁਛ ਵੀ ਨਹੀਂ।
ਇੱਕ ਦਾ ਲੋਟ ਆ ਜਾਂਦਾ, ਉਹ ਗੁਣ ਗਾਉਣ ਲੱਗ ਜਾਂਦਾ ਹੈਗਾ।
ਹੂੰ ਉਹ ਤਾਂ ਹੈ ਉਹ ਆ,
ਇਹ ਕਰਨਾ ਉਹ ਮਹਾਰਾਜ ਨੇ ਹੀ ਸਾਰਾ ਕੁਝ, ਜਿੱਧਰ ਜਿੱਧਰ ਨੂੰ ਲੋਟ ਕਰਨਾ ਉਹਨੇ, ਉਹਦੇ ਕੁਝ ਨਹੀਂ ਹੈਗਾ ਉਹਦੇ ਉੱਪਰ।
ਕੁਛ ਵੀ ਨਹੀਂ।
ਫੇਰ
ਉਧਰ ਵੀ ਗੇੜਾ ਮਾਰਿਆ ਓ।
ਨਾ ਨਾ ਚੱਲੀ ਜਾਣ ਦੇ।
ਚੱਲਦਾ ਪਾਣੀ ਸਾਰਾ।
ਹੂੰ
ਸਾਰਾ ਕੁਝ ਪੂਰਾ ਕਰਿਆ ਪਿਆ ਉਹਨਾਂ ਦਾ ਹੁਣ। ਬਾਜੂ ਗਈ ਦੋ ਥੈਲੇ ਚਾਰ ਮਿੰਟ ਤੇ ਘਟਦੇ ਨੇ ਹੈ ਵੀਹ।
ਕਿੰਨੇ ਲਿਆਂਦੇ ਥੈਲੇ? ਕਿੰਨੇ ਥੈਲੇ? ਵੀਹ ਵੀਹ ਨਹੀਂ ਪੈਂਦੇ, ਨਹੀਂ ਨਹੀਂ ਸਤਾਰਾਂ ਅਠਾਰਾਂ ਪੈ ਜਾਣੇ।
ਹਾਂ ਚੌਦਾਂ ਪੰਦਰਾਂ ਪਾਉਂਗੇ। ਚੱਲ ਦੇਖੀ ਜਾਊ ਕਿੰਨੇ ਪੈਂਦੇ ਆ।
ਇੱਕ ਸੌ ਅੱਸੀ ਕੁ ਫੁੱਟ ਆ, ਨੌ ਥੈਲੇ ਆਏਗਾ ਸੌ ਫੁੱਟ ਹੋ ਜਾਂਦਾ।
ਆਹੋ
ਕਰਦਾ ਦੇਖੇ ਫਿਰ ਮੰਨਦਾ।
ਲੈ ਆ ਦੇਖਦਾ ਜਾਈ ਤੂੰ ਨਾਟ ਗਿਆਰਾਂ ਇਹ।
ਜਾਂ ਐ ਕਰਨਾ ਨਾ ਫਿਰ ਬੈਠ ਸਵਾਰ ਕੇ ਅੱਜ ਕੋਟਾ ਨਹੀਂ ਹੋਣਾ ਅੱਜ ਕੱਲ੍ਹ, ਤੂੰ ਹੁੰਦਾ ਬੱਕਰੀ ਬਣਾ ਕੋਟਾ ਕੋਟਾ ਚੱਲਣਾ ਅੱਜ ਕੱਲ੍ਹ ਮੈਂ ਪੜਦਾ।
ਹਾਂ
ਚੱਲ ਠੀਕ ਹੈ।
ਹਾਂ
ਤੇ ਤੇ ਨਹੀਂ ਰਲ ਹੋਣਾ ਇਹਦੇ ਗੱਲ। ਉਹਦਾ ਹਰਸ਼ ਵੀ ਨੇ ਕੱਟ ਕੇ ਮਾਰਿਆ, ਸਮਝ ਗਿਆ ਨਾ? ਕਿੰਨੀਆਂ ਵੱਢਣੀਆਂ ਹੁਣ?
ਤਿੰਨ ਵੱਢਣੀਆਂ, ਤਿੰਨ ਤੇ ਤਾਂ ਕੰਮ ਹੀ ਅਮਰ ਆਪ ਜ਼ਿਆਦਾ ਹੋ ਗਈਆਂ, ਦੂਆ ਗੇੜ ਵੜਦੇ ਬਾਕੀ ਹੈ।
ਹਾਂ ਅੱਗੇ ਤਾਂ ਤੂੰ ਦੋ ਲੈ ਕੇ ਜਾਂਦਾ, ਅੱਗੇ ਤਾਂ ਤੂੰ ਦੋ ਲੈ ਕੇ ਜਾਂਦਾ।
ਦੋ ਤਾਂ ਲੈ ਕੇ ਜਾਂਦਾ ਜਾਂ ਸਵੇਰੇ ਉੱਠ ਕੇ ਗਿਆ ਤਕਰੀਬਨ ਤਿੰਨ ਕੁ ਵਜੇ ਡੰਗਰਾਂ ਕਿੰਨੀ ਨੂੰ ਗਏ ਬੈਠੀਆਂ ਰੇਤੇ ਮਲਟੇ ਸਾਰੀਆਂ ਪੱਲੀਆਂ ਲਪੇਟਤੀਆਂ ਫੂਸ ਨਾਲ ਹੈ।
ਹਾਂ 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 ਹਾਂ
ਟੋਕੇ ਪਰ ਵੀ ਕਰਿਆ ਮੈਂ, ਟੋਕਾ ਕਰਿਆ ਲਾਗ ਨੂੰ ਤੇ ਰਾਤ ਨੂੰ ਸਫਾਈ ਕਰੀ ਪਹਿਲਾਂ, ਹੁਣ ਲਾ ਹੁਣ ਮੇਰੀ
ਸਾਰੇ ਕੱਖ ਖਾ ਗਈ।
ਪਹਿਲਾਂ ਤਾਂ ਰੱਜ ਕੇ ਖਾਧਾ
ਹਾਂ
ਫਿਰ ਸਾਰੀ ਸਫਾਈ ਕਰੀ।
ਹੋਣਾ।
ਹਾਂ
ਤਿੰਨ ਵਜੇ ਦਾ ਉੱਠੇ ਮੈਂ ਚਾਰ ਵੱਜ ਗਏ ਮੈਨੂੰ ਸਫਾਈ ਕਰਦੇ ਨੂੰ।
ਹਾਂ ਹੂੰ ਹੂੰ
ਮੈਂ ਫਿਰ ਨਹਾਤਾ ਜਾਂ ਗਿਆ ਮੈਂ ਇੱਥਾ ਕੋਲ ਨੂੰ, ਫਿਰ ਮੈਂ ਕੱਖ ਜੇ ਪਾਉਣਾ ਵੀ ਕੱਖ ਪਾਵਾਂ ਇਹਨਾਂ ਨੂੰ। ਲੈ ਇੱਕ ਨੂੰ ਹਰਿਆਈ ਪੈ ਗਈ ਦੁੱਧ ਵਾਲੀ ਨੂੰ, ਦੂਜਾ ਖੜੀ ਆ ਵਿਚਾਰੀ ਇੱਕਣੀ ਉਹਨਾਂ ਥੋੜੀ ਟੋਕਰੀ ਤੂੜੀ ਤੂੜੀ ਦੀ।
ਹੂੰ
ਉਹ ਮੇਰੇ ਕੋਲ ਆਇਆ ਦਿਲ ਕੱਢ ਕੱਢ ਕੇ ਆਕੜ ਵੀ ਹਰਿਆਈ ਕਿੱਥੇ ਗਈ ਅੱਜ। ਜੇ ਇੱਕ ਬੱਧੀ ਪਈ ਹੋਊਗੀ ਤਾਂ ਬੰਦਾ ਟੋਕੇ ਦਾ ਪਾ ਦੂ।
ਉਹ ਬਾਕੀ ਦੂਈ ਖੁੱਲ ਕੇ ਖਾ ਗਈ ਸਾਰੀ।
ਸਾਰੇ ਖਾ ਗਈ ਉਹ ਖੜੀ ਖਾਵੇ ਨਾ ਤੂੜੀ ਦਾ ਉਹਨੇ ਕਿਆ ਖਾਣੀ ਸੀ।
ਉਹਨੇ ਊਂ ਵੀ ਕੱਖ ਨਹੀਂ ਦੇ ਖਾਣੇ।
ਉਹ ਖਾ ਆਰਾਮ ਨਾਲ ਬੈਠੀ ਉਹਦੇ, ਮੈਂ ਖੜੀ ਕਰੀ ਡੰਡੇ ਮਾਰ ਮਾਰ ਕੇ ਮੈਂ ਖਾ ਲਾ ਉਹਨੇ ਨੂੰ ਵੀ। ਫੇਰ ਬੈਠ ਗਈ।
ਉਹਨੇ ਅੱਜ ਦਾ ਵੀ ਕੋਟਾ ਸ਼ਾਮ ਤੱਕ ਦਾ ਪੂਰਾ ਕਰ ਲਿਆ।
ਹੋਰ ਕਿਆ,
ਹਾਂ ਤਾਂ ਹੀ ਭਾਈ ਐਕਸਟਰਾ ਵੱਢ ਲੈ ਜਾ ਇੱਕ ਅੱਧੀ।
ਪਹਿਲਾਂ ਪੱਲੀਆਂ ਧੋਤੀਆਂ।
ਆਹੀ ਪੰਗਾ ਮੈਂ ਮਸ਼ੀਨ ਥੱਲੇ ਵੀ ਗੋਹਾ ਕਰ ਦਿੰਦੇ ਡੰਗਰ। ਚੱਲ ਵੱਢ ਫਿਰ।
ਹੂੰ।